ਸੱਥ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਪਹੁੰਚੇ ਹਾਂ ਪਟਿਆਲੇ ਜ਼ਿਲ੍ਹੇ ਦੇ ਪਿੰਡ NAIN KALAN ਦੇ ਵਿੱਚ। NAIN KALAN ਇੱਥੋਂ 1 ਕਿਲੋਮੀਟਰ ਦੂਰ ਪੈਂਦਾ ਜੀ। ਇਸ ਸਮੇਂ ਆਪਾਂ ਕੌਤ ਪਿੰਡ ਖੜੇ ਹਾਂ, ਜਿਸ ਪਿੰਡ ਨੂੰ ਦੋਨਾਂ ਪਿੰਡਾਂ ਨੂੰ ਇਕੱਠੇ ਨਾਂ ਨਾਲ ਜਾਣਿਆ ਜਾਂਦਾ ਹੈਗਾ, NAINA KOUT ਕਿਹਾ ਜਾਂਦਾ ਹੈਗਾ। ਇਸ ਪਿੰਡ ਵਿੱਚ ਕੀ ਕੁਝ ਹੈ ਜੀ, ਇਸ ਪਿੰਡ ਦਾ ਸੱਭਿਆਚਾਰ ਕੀ ਕਹਿੰਦਾ, ਇਸ ਪਿੰਡ ਦੇ ਲੋਕ ਕੀ ਕਹਿੰਦੇ ਨੇ, ਉਹ ਪਿੰਡ ਜਾ ਕੇ ਦੇਖਾਂਗੇ। ਆਓ ਫਿਰ ਚੱਲਦੇ ਹਾਂ ਪਿੰਡ ਦੀ ਸੈਰ। ਸਤਿ ਸ਼੍ਰੀ ਅਕਾਲ ਜੀ। ਲੈ ਵੀ ਤਾਸ਼ ਵਾਲਿਓ, ਕਿਵੇਂ ਹੋ?
ਬਸ ਵਧੀਆ ਜੀ।
ਕਿਹੜੀ ਬਾਜੀ ਲੱਗ ਰਹੀ ਹੈ?
ਤਾਂ ਦੀ ਚੱਲ ਰਹੀ ਬਾਜੀ।
ਨਹੀਂ ਬਾਦਲ ਲੱਗ ਕੀ ਰਹੀ ਹੈ, ਖੇਡ ਕਿਹੜੀ ਖੇਡ ਰਹੇ ਹੋ?
ਇਹ ਚਾਰ ਖੇਡ ਰਹੇ ਜੀ।
ਚਾਰ ਮਤਲਬ?
ਹਾਂਜੀ, ਇਹ ਬਬੰਜੀ ਜੀ।
52?
ਹਾਂਜੀ ਹਾਂਜੀ।
ਅੱਛਾ ਅੱਛਾ, ਤੇ ਉਹ ਸੀਪ ਹੁੰਦੀ ਹੈ ਇੱਕ, ਸੀਪ ਕਹਿੰਦੇ ਖੇਡਦੇ ਹੁੰਦੇ ਉਹ ਨਹੀਂ ਖੇਡਦੇ ਤੁਸੀਂ ਕਦੇ ਕਦੇ ਉਹਦੀ ਬਾਜੀ
ਹਾਂਜੀ, ਉਹ ਸੀਪ ਦੂਜੀ ਖੇਡ ਹੁੰਦੀ ਹੈ ਜੀ। ਉਹ ਹਾਂਜੀ ਖੇਡਦਾ ਵਾ ਬੰਦੇ ਹੋ ਜਾਂਦੇ ਨੇ ਜਿਹੜੇ ਖੇਡਣ ਵਾਲੇ ਖੇਡ ਲੈਂਦੇ ਜੀ।
ਤੇ ਮਤਲਬ
ਨਹੀਂ ਸਾਡੇ ਤਾਂ ਇਹੀ ਚੱਲਦਾ ਸਰ ਦੱਬਣੀ।
ਜ਼ਿਆਦਾਤਰ ਇਹ
52 ਸਰਾਂ ਦੱਬਣੀਆਂ ਨੇ।
ਕਿਵੇਂ ਬਜ਼ੁਰਗੋ ਕੀ ਕਿਹਾ
ਸਰ ਦੱਬਣੀ 52 52 52 ਬਣ ਗਈ ਤਾਂ ਠੀਕ ਆ ਨਹੀਂ ਉਲਟਾ 104 ਪੈ ਜਾਣੀ ਆ ਉਲਟੀ।
ਸਰ ਦੱਬਣੀ 52 ਅੱਛਾ ਹਾਂ। ਉਲਟਾ 104 ਪੈ ਜਾਣੀ ਹੈ। ਤੇ ਤੁਸੀਂ ਵੀ
ਬਵੰਜੀ ਉਹ ਖੇਡ ਰਹੇ ਜੀ ਦੱਬਣ ਅਸੀਂ।
ਵਿਆਹੇ ਹੋਏ ਹੋ ਆ ਬੱਚਾ ਨਾਲ ਲੈ ਕੇ ਆਏ ਹੋ ਇਹਨੂੰ ਵੀ ਤਾਸ਼ ਖੇਡਣੀ ਸਿਖਾਉਣੇ ਹੋ ਕਿ ਵੈਸੇ ਵੀ ਨਾਲ ਲੈ ਕੇ ਆਏ ਵੈਸੇ ਵੈਸੇ ਖੇਡਣ ਘਰੋਂ ਗਾਲਾਂ ਗੁਲਾਂ ਤਾਂ ਨਹੀਂ ਮਿਲਦੀਆਂ
ਹਾਂਜੀ ਹਾਂਜੀ। ਨਹੀਂ ਜੀ ਵੈਸੇ ਲੈ ਕੇ ਆਏ ਖੇਡਣ ਵਾਸਤੇ ਜੀ ਇਹ। ਨਹੀਂ ਨਹੀਂ ਗਾਲਾਂ ਤਾਂ ਨਹੀਂ ਮਿਲਦੀਆਂ ਜੀ। ਵੈਸੇ ਬੱਚੇ ਗੈਲ ਆਉਂਦੇ ਆ ਜੀ ਘਰਾਂ ਤੇ ਫਿਰ ਲੈ ਕੇ ਜਾਣੇ ਪੈਂਦੇ।
ਹੈ ਅੱਛਾ ਲੈ ਕੇ ਜਾਣੇ ਪੈਂਦੇ ਤਾਂ ਹੀ ਉਹ ਕਹਿੰਦੇ ਕਿ ਲੈ ਕੇ ਚੱਲ ਪਈ ਘਰੋਂ ਹੈ ਵੀ ਛੱਤ ਤੇ ਲੈ ਜਾ ਜਵਾਕ ਅੱਛਾ ਅੱਛਾ, ਤੇ ਸਾਰੇ ਬਜ਼ੁਰਗ ਤੇ ਨੌਜਵਾਨ ਇਕੱਠੇ ਹੋ ਕੇ ਬੈਠਦੇ ਹੋ ਸਾਥ ਤਾਸ਼ ਖੇਡਦੇ
ਹਾਂਜੀ ਹਾਂਜੀ।
ਹਾਂਜੀ ਹਾਂ ਹਾਂਜੀ ਹਾਂ, ਸਾਰੇ ਇਕੱਠੇ ਹੋ ਗਏ।
ਹੋ ਤੇ ਜਦੋਂ ਕੰਮ ਧੰਦਾ ਕਰਨਾ ਉਦੋਂ ਵੀ?
ਬਸ ਕੰਮ ਟਾਈਮ ਜੀ ਕੰਮ ਕਰਦੇ ਆ, ਬਸ ਜਦੋਂ ਫ੍ਰੀ ਹੁੰਨੇ ਜੀ ਸਾਰੇ ਰਲ ਕੇ ਤਾਂਸ ਖੇਡਦੇ ਆ।
ਕਿ ਵੈਸੇ ਤਾਸ਼ ਹੀ ਤਾਸ਼ ਖੇਡਦੇ ਆ ਹਾਂਜੀ ਬਜ਼ੁਰਗੋ ਕਿੰਨੀ ਉਮਰ ਹੈ ਤੁਹਾਡੀ
ਹਾਂਜੀ ਹਾਂਜੀ
ਉਮਰ ਹੋ ਗਈ ਜੀ 60 ਸਾਲ ਜੀ।
60 ਸਾਲ ਤੇ ਤਾਸ਼ ਖੇਡਦਿਆਂ ਨੂੰ ਕਿੰਨਾ ਚਿਰ ਹੋ ਗਿਆ
ਹਾਂਜੀ। ਹਾਂ ਤਾਂ ਤਾਂਸ ਖੇਡਦਿਆਂ ਨੂੰ ਵੀ ਹੋ ਗਏ 20 ਸਾਲ ਹੋ ਗਏ ਨੇ ਪੱਚੀ।
ਮੈਂ ਕਿਤੇ ਮੈਂ ਕਿਤੇ ਕਹਿਣਗੇ ਕਿ 60 ਸਾਲ ਹੀ ਹੋ ਗਏ ਨੇ ਤਾਸ਼ ਖੇਡਦਿਆਂ ਨੂੰ ਹੈ 60 ਸਾਲ ਤਾਂ ਨਹੀਂ ਹੋ ਗਏ ਕਿਤੇ ਬਾਬਾ ਜੀ ਤਾਸ਼ ਖੇਡਦੇ ਹੈ ਕਦੇ ਕਦੇ ਤਾਸ਼ ਖੇਡਦੇ ਖੇਡਦੇ ਲੜਾਈ ਝਗੜਾ ਤਾਂ ਨਹੀਂ ਹੋਇਆ?
ਹਾਂਜੀ ਨਹੀਂ ਨਹੀਂ ਸੱਠ ਤਾਂ ਨਹੀਂ ਬਸ 60 ਸਾਲ ਹੋ ਹੀ ਜਾਣਗੇ। ਨਾ ਜੀ ਨਾ, ਬਿਲਕੁਲ ਵੀ ਨਹੀਂ।
ਪਿੰਡਾਂ ਦੇ ਵਿੱਚ ਵੈਸੇ ਕਹਿੰਦੇ ਲੜਾਈ ਝਗੜਾ ਹੋ ਜਾਂਦਾ।
ਨਹੀਂ, ਇਹ ਤਾਂ ਸਾਡੇ ਪਿੰਡ 'ਚ ਰਿਗਾਰਡ ਹੈ ਜੀ ਅਸੀਂ ਰਲ ਕੇ ਹੀ ਖੇਡਦੇ ਹਾਂ, ਕੋਈ ਲੜਾਈ ਝਗੜਾ ਨਹੀਂ ਕਰਦਾ ਹਾਂਜੀ ਹਾਂਜੀ ਹਾਂ, ਪ੍ਰੇਮ ਪਿਆਰ ਨਾਲ ਹੀ ਖੇਡਦੇ ਨੇ।
ਹਾਂਜੀ। ਕੋਈ ਲੜ- ਕੋਈ ਲੜਾਈ ਝਗੜਾ ਨਹੀਂ ਕਰਦਾ ਤੇ ਜਦੋਂ ਬਜ਼ੁਰਗੋ ਕਹਿੰਦੇ ਵੋਟਾਂ ਆ ਜਾਂਦੀਆਂ ਨੇ, ਵੱਖ-ਵੱਖ ਪਾਰਟੀਆਂ ਵਾਲੇ ਆਪਣੇ ਆਪਣੇ ਰੰਗ ਲੈ ਕੇ ਆ ਜਾਂਦੇ ਨੇ, ਉਦੋਂ ਪਿੰਡਾਂ ਦੇ ਵਿੱਚ ਬੜੀਆਂ ਲੜਾਈਆਂ ਹੁੰਦੀਆਂ ਨੇ।
ਨਹੀਂ ਜੀ, ਸਾਡੇ ਪਿੰਡ ਕੋਈ ਲੜਾਈ ਨਹੀਂ ਹੁੰਦੀ ਜੇ ਬਾਕੀ ਕਿਸੇ ਕੁਛ ਹੁੰਦਾ ਉੱਥੇ ਲ- ਵੋਟਾਂ ਪਿੱਛੇ ਕੋਈ ਲੜਾਈ ਨਹੀਂ ਕਦੇ ਹੋਈ ਨਾ ਹੋਣੀ ਅੱਗੇ।
ਪਿੰਡ ਦੇ ਵਿੱਚ ਕਦੇ ਕਹਿੰਦੇ ਲੜਾਈ ਨਹੀਂ ਹੋਈਗੀ ਵੋਟਾਂ ਵਾਲੇ ਦਿਨਾਂ ਦੇ ਵਿੱਚ। ਪਾਰਟੀਆਂ ਦੇ ਆਪਣੇ ਆਪਣੇ ਰੰਗ ਨੇ, ਆਪਣੇ ਆਪਣੇ ਢੰਗ ਨੇ, ਪਰ ਵੱਖ-ਵੱਖ ਪਿੰਡਾਂ ਦੇ ਵਿੱਚ ਜਦੋਂ ਖਬਰਾਂ ਆਉਂਦੀਆਂ ਨੇ ਕਿ ਭਾਈ ਵੋਟਾਂ ਦੇ ਦਿਨ ਆ ਗਏ, ਤੇ ਫਿਰ ਇੱਕ ਦੂਜੇ ਕੱਲੀ ਇੱਟਾਂ ਰੋੜੇ ਚੱਲਣ ਲੱਗ ਜਾਂਦੇ ਨੇ। ਪਰ ਇਹ ਪਿੰਡ ਹੈ, ਪਿੰਡ ਦੇ ਬਜ਼ੁਰਗ ਦੱਸ ਰਹੇ ਨੇ ਕਿ ਸਾਡੇ ਪਿੰਡ 'ਚ ਲੜਾਈ ਨਹੀਂ ਹੋਈ। ਮੈਂ ਆਸ ਕਰਦਾ ਕਿ ਸਾਰੇ ਪਿੰਡਾਂ 'ਚ ਲੜਾਈਆਂ ਨਾ ਹੋਣ, ਆਪਸ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਉਹ ਬਣੀ ਰਹੇ, ਇਸੇ ਤਰ੍ਹਾਂ ਸੱਥਾਂ ਜਿਹੜੀਆਂ, ਇਸੇ ਤਰ੍ਹਾਂ ਲੋਕ ਜਿਹੜੇ ਆ ਆਪਸ ਦੇ ਵਿੱਚ ਰਲ ਕੇ ਬੈਠਦੇ ਰਹਿਣ। ਸਤਿ ਸ਼੍ਰੀ ਅਕਾਲ ਬੇਬੇ ਜੀ।
ਕਿੱਧਰੋਂ ਆਏ?
ਘਰ ਨੂੰ ਚੱਲੇ ਆ ਜੀ ਇੱਧਰ ਦੁਕਾਨ ਚੋਂ ਆਏ ਆ ਜੀ
ਘਰ ਨੂੰ ਚੱਲੇ ਆ ਜੀ ਫਿਰ।
ਤੇ ਆਹ ਕੋਕ ਆਹ ਲਈ ਜਾਂਦੇ ਹੋ ਹੈਂ
ਇਹ ਕੋਕ ਜੀ ਹੁਣ ਲੱਸੀਆਂ ਲੁੱਸੀਆਂ ਹੁੰਦੀਆਂ ਨਹੀਂ ਹੈਗੀਆਂ ਹੁਣ ਲੱਸੀਆਂ ਲੁੱਸੀਆਂ ਹੁੰਦੀਆਂ ਨੇ ਵੀਰੇ ਪਿੰਡ 'ਚ ਹੁਣ ਆਹ ਰਿਸ਼ਤੇਦਾਰ ਆਏ ਨੇ ਮਹਿਮਾਨ ਉਹਨਾਂ ਨੂੰ ਆਪ ਲਿਆਉਣਾ ਕੋਕ ਲਿਆਂਦੇ ਆ ਪੀਂਦੇ ਨਹੀਂ ਨਾ ਜੀ ਕਿੱਥੇ ਹੁੰਦੀ ਨਹੀਂ ਪਿੰਡਾਂ 'ਚ ਲੱਸੀ
ਹੈਂ ਜੀ ਅੱਛਾ। ਹਾਂ ਤੇ ਨਹੀਂ ਲੱਸੀ ਹੁਣ ਪੀਂਦੇ ਨਹੀਂ ਨਾ ਦੁੱਧ ਪੀਂਦੇ ਹੈ
ਲੱਸੀ ਕਿੱਥੇ ਹੁੰਦੀ ਵੀਰੇ ਪਾਈਆ ਦੁੱਧ ਹੁੰਦਾ ਜਿਹੜਾ।
ਹੁਣ ਕਿੱਥੇ ਪੀਂਦੇ ਆ, ਇੰਨੇ ਮਹਿੰਗਾਈ ਹੁੰਦੀ ਆ ਹੁਣ ਇੰਨੇ ਮਹਿੰਗਾਈ
ਪਹਿਲਾਂ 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 ਤਾਂ ਦੋਸਤੋ ਕਹਿੰਦੇ ਕਿ ਜਦੋਂ ਰਿਸ਼ਤੇਦਾਰ ਘਰ ਆਉਂਦਾ ਸੀਗਾ ਤਾਂ ਉਹ ਲੱਸੀ ਜਿਹੜੀ ਆ ਖਾਸ ਮਹਿਮਾਨ ਨਵਾਜੀ ਲਈ ਜਿਹੜੀ ਰੱਖੀ ਜਾਂਦੀ ਸੀ ਜਾਂ ਦੁੱਧ ਰੱਖਿਆ ਜਾਂਦਾ ਸੀ, ਦਹੀਂ ਖਵਾਈ ਜਾਂਦੀ ਸੀ। ਪਰ ਹੁਣ ਜਦੋਂ ਵੀ ਰਿਸ਼ਤੇਦਾਰ, ਮਾਮਾ, ਫੁੱਫੜ ਕੋਈ ਵੀ ਆਵੇ ਤਾਂ ਉਹਦੇ ਲਈ ਸਪੈਸ਼ਲ ਜਿਹੜਾ ਘਰ ਦੇ ਮੈਂਬਰ ਉਹ ਆ ਲੈ ਕੇ ਜਾਂਦੇ ਨੇ। ਹੁਣ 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 ਅਸੀਂ ਵੀ ਇਸ ਪਿੰਡ ਚ ਆਏ ਵੇ ਮਤਲਬ ਸਾਨੂੰ ਵੀ ਇਹੀ ਪਿਆਉਣਾ ਪਊ।
ਹਾਂਜੀ ਹਾਂਜੀ ਹਾਂ, ਪਿਲਾਵਾਂਗੇ ਜੀ ਜ਼ਰੂਰ ਚਲ ਲੱਸੀ ਕਿੱਥੋਂ ਲਿਆਵਾਂਗੇ ਜੀ, ਸਾਨੂੰ ਤਾਂ ਕੋਈ ਹੋਈਆਂ ਮੇਰੇ ਖੜਨ ਦਿੰਦਾ
ਨਹੀਂ ਸਾਨੂੰ ਤਾਂ ਤੁਸੀਂ ਲੱਸੀ ਪਿਆ ਦਿਓ।
ਹੈਂ?
ਕੋਈ ਜਿਹੜੇ ਭੈਣ ਭਾਈ ਦੇ ਹੈਗੇ ਹੋਰ ਹੀ ਕੋਈ ਦਿੰਦਾ ਸਾਨੂੰ ਤਾਂ
ਲੱਸੀ ਤਾਂ ਮਿਲਦੀ ਨਹੀਂ ਹੈਗੀ ਵੀਰੇ। ਹੈਂ?
ਅੱਛਾ
ਕੋਈ ਗਲਾਸ ਲੱਸੀ ਦਾ ਕਿਸੇ ਦਾ ਕਰਾਂਗੇ ਤਾਂ ਲੱਸੀ ਲਿਆਵਾਂਗੇ।
ਕੋਈ ਕੋਈ ਲੱਸੀ ਨਹੀਂ ਦਿੰਦਾਗਾ ਪਹਿਲਾਂ ਤਾਂ ਮਤਲਬ ਜਦੋਂ ਘਰੇ ਲੱਸੀ ਮੰਗਣ ਜਾਂਦੀ ਦੇ ਦਿੰਦੇ ਸੀ।
ਨਹੀਂ ਸਾਨੂੰ ਨਹੀਂ ਮਿਲਦੀ ਹਾਂਜੀ ਹਾਂ ਹਾਂਜੀ ਹਾਂ, ਮਿਲਦੀ ਤੀ।
ਹੁਣ ਕੋਈ ਨਹੀਂ ਦਿੰਦਾ ਪਿੰਡ ਵਾਲਾ ਲੱਸੀ ਲੈ ਵੀ ਇਹ ਪਿੰਡ ਵਾਲਿਆਂ ਨਾਲ ਰੋਸਾ ਹੈਗਾ, ਕਹਿੰਦੇ ਭਾਈ ਲੱਸੀ ਦੇਣੀ ਆ।
ਨਾ ਜੀ, ਹੁਣ ਕਿਹੜਾ ਦਿੰਦਾ?
ਇਹ ਸਾਡੀਆਂ ਬਜ਼ੁਰਗ ਮਾਤਾਵਾਂ ਨੇ, ਲੱਸੀ ਜਿਹੜੀ ਹੈ ਜ਼ਰੂਰ ਦਿਆ ਕਰੋ, ਆਪਸ ਦੇ ਵਿੱਚ ਸਾਂਝਾਂ ਜਿਹੜੀਆਂ ਬਣੀਆਂ ਰਹਿਣੀਆਂ ਚਾਹੀਦੀਆਂ। ਕਿੱਧਰ?
ਹਾਂਜੀ, ਬੂਟ ਪਾਲਿਸ਼ ਕਰਦੇ ਆ ਬਾਊ ਜੀ।
ਬੂਟ ਪਾਲਿਸ਼ ਮੇਰੇ ਵੀ ਬੂਟ ਪਾਲਿਸ਼ ਹੋਣ ਵਾਲੇ ਆ ਵੈਸੇ ਤਾਂ ਅੱਛਾ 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 ਪੈਸੇ ਲਓਗੇ
ਹਾਂਜੀ। ਲਿਆਓ ਕਰ ਦਿੰਨੇ 20 ਰੁਪਏ ਦਿਓ ਕਰ ਦਿੰਨੇ ਵਧੀਆ ਚਮਕਾ ਕੇ ਦੇਣੇ। ਪਾਪੀ ਪੇਟ ਦਾ ਸਵਾਲ ਹੈ ਵੀਰੇ ਤੇਲ ਵੀ 90 ਰੁਪਏ ਇੱਕ ਲੀਟਰ ਹੋ ਗਿਆ ਕੀ ਕਰੀਏ ਹੁਣ?
ਹਾਂ ਪੈਟਰੋਲ 90 ਰੁਪਏ ਹੋ ਗਿਆ ਮੋਦੀ ਨੇ ਕਰ ਦਿੱਤਾ ਹੈਗਾ ਨਾ ਤੇ ਨਾਲੇ ਮੋਦੀ ਜੀ ਕਹਿੰਦੇ ਕਿ ਅੱਛੇ ਦਿਨ ਆਨੇ ਵਾਲੇ ਆਏ ਕਿ ਨਹੀਂ ਆਏ
ਹੋ ਗਿਆ ਮੋਦੀ ਨੇ ਕਰ ਦਿੱਤਾ ਹੈਗਾ ਕੀ ਕਰੀਏ? ਹੋਰ ਕਿਆ। ਹਲੇ ਤੱਕ ਤਾਂ ਆਏ ਨਹੀਂ ਜੀ ਕਿੱਧਰੋਂ ਆਓਗੇ?
ਕਿੱਧਰ- ਕਿੱਧਰੋਂ ਆਏ ਗਏ ਕਿਵੇਂ ਕਹਿੰਦੇ ਉਹ ਅੱਛੇ ਦਿਨ ਆਏ ਕਿ ਨਹੀਂ ਆਏ ਅੱਛੇ ਦਿਨ ਨਹੀਂ ਆਏ ਹੈ ਨਾ ਇਸੇ ਤਰ੍ਹਾਂ ਜਾਣਾ ਪੈਂਦਾ, ਇਸੇ ਤਰ੍ਹਾਂ ਜਾਣਾ ਪੈਂਦਾ ਪਿੰਡਾਂ 'ਚ।
ਨਹੀਂ ਆਈ ਜੀ। ਨਹੀਂ, ਕੋਈ ਸਰਕਾਰ ਅੱਛੀ ਇਸ ਹਾਂਜੀ, ਇਸ ਤਰ੍ਹਾਂ ਨਾਲ ਪਿੰਡਾਂ ਪਿੰਡਾਂ 'ਚ ਹਰੇਕ ਸਕੂਲ ਪਤਾ ਨਹੀਂ ਕਿਹੜੇ ਕਿਹੜੇ ਏਰੀਏ ਸਾਰੇ, ਸਰਹੰਦ ਸਰਹੁੰਦ ਸਾਰਾ ਇੱਧਰ ਰਾਜਪੁਰਾ ਸਾਰਾ ਆਸੇ ਪਾਸੇ ਘੁੰਮਦੇ ਰਹਿੰਦੇ ਜੀ।
ਇਹਨਾਂ ਪਿੰਡਾਂ 'ਚ ਜਾਂਦੇ ਹੋ ਕਿ ਜਾਂ ਹੋਰ ਕਿਸੇ ਏਰੀਏ 'ਚ ਵੀ ਅੱਛਾ ਨਾਲ ਨਕਸ਼ੇ ਵੀ ਰੱਖਦੇ ਹੋ ਪੂਰਾ ਦੇਸ਼ ਵੀ ਨਾਲ ਰੱਖਿਆ ਹੋਇਆ ਹੈਗਾ ਤੇ ਨਾਲ ਜਿਹੜਾ ਲੋਕਾਂ ਦੀਆਂ
ਨਕਸ਼ੇ ਚਾਰਟ ਨਾਲੇ ਹਾਂਜੀ। ਅਬ ਜੁੱਤਾ ਜੁੱਤੀਆਂ ਪਾਲਿਸ਼ ਕਰੋ, ਬੂਟ ਪਾਲਿਸ਼ ਕਰੋ।
ਜੇ ਬੱਦਰਾਂ ਟੁੱਟ ਜਾਣ ਚੱਪਲਾਂ 'ਚ ਬੱਦਰਾਂ ਪਾ ਦਿੰਦੇ ਹੋ ਕਿਆ ਬਾਤ ਹੈ ਮਜ਼ਦੂਰੀ ਜਿਹੜੀ ਕਰਨੀ ਚਾਹੀਦੀ ਹੈ, ਮਜ਼ਦੂਰ ਮਹਾਨ ਹੈ ਹਨਾ।
ਹਾਂ ਪਾ ਦਿੰਦੇ ਹਾਂਜੀ ਮਜ਼ਦੂਰੀ।
ਇਹ ਜੋ ਜਗ੍ਹਾ ਆਪਾਂ ਦੇਖ ਰਹੇ ਹਾਂ ਇਸ ਸਮੇਂ ਮੇਰੇ ਪਿੱਛੇ ਹੈ ਜੀ ਇਸ ਜਗ੍ਹਾ ਦੇ ਬਾਰੇ ਇਸ ਅ, ਜਿਹੜੇ ਪਿੰਡ ਦੇ ਵਸਨੀਕ ਨੇ ਉਹ ਇਹ ਦੱਸਦੇ ਨੇ ਕਿ ਇੱਕ ਗੁਰੂ ਗੋਰਖਨਾਥ ਦਾ ਇਹ ਟਿੱਲਾ ਹੈਗਾ। ਇਹ ਪੂਰਾ ਜਿਹੜਾ ਮਿੱਟੀ ਦਾ ਬਣਿਆ ਹੋਇਆ ਜਿਹੜਾ ਹੁਣ ਇਸ ਸਮੇਂ ਤੁਸੀਂ ਫਰਸ਼ ਦੇਖ ਰਹੇ ਹੋ, ਇਹ ਵੈਸੇ ਤਾਂ ਪੱਥਰ ਲੱਗਿਆ ਹੋਇਆ ਪਰ ਨੀਚੇ ਤੇ ਮਿੱਟੀ ਹੈ, ਇਹ ਮਿੱਟੀ ਦਾ ਹੀ ਟਿੱਲਾ ਹੈਗਾ। ਅ, ਇਸ ਪਿੰਡ ਦੇ ਵਸਨੀਕ ਜਿਹੜਾ ਇਸ ਬਾਰੇ ਦੱਸਦੇ ਨੇ ਕਿ ਇਹ ਗੁਰੂ ਗੋਰਖਨਾਥ ਦਾ ਟਿੱਲਾ ਹੈ। ਕੀ ਹਾਲ ਹੈ ਜੀ?
ਠੀਕ ਆ ਸਰ ਜੀ।
ਕਿੱਧਰ ਚੱਲੇ?
ਫੇਰੀ ਫੂਰੀ ਲਾਣੇ ਵਾਸਤੇ।
ਇਹ ਕੀ ਚੀਜ਼ ਹੈ?
ਇਹ ਚਾਦਰਾਂ ਹੈ।
ਅੱਛਾ ਚਾਦਰ ਹੈ, ਮੈਂ ਤਾਂ ਕਿਤੇ ਸੂਟ ਹੈ।
ਚਾਦਰਾਂ ਨੇ ਬੈੱਡ ਦੀ।
ਚਾਦਰ, ਬੈੱਡ ਦੀ ਚਾਦਰ? ਡਬਲ ਬੈੱਡ ਦੀ ਚਾਦਰ?
ਡਬਲ ਦੀ ਜੀ।
ਕਿੰਨੇ ਦੀ ਕਰੀ ਲਾਈ ਹੈ ਜੀ ਇਹ?
ਲਾ ਜੀ ਤਿੰਨ ਸੌ ਦਾ ਜੋੜਾ।
300 ਦੀਆਂ ਦੋ?
ਹਾਂਜੀ।
ਇਹ ਮਤਲਬ ਕੱਪੜਾ ਕਿਹੜਾ, ਕਾਟਨ ਚ ਹੈ?
ਇਹ ਕੋਟਨ ਨਹੀਂ ਹੁੰਦਾ ਜੀ।
ਅੱਛਾ, ਕਾਟਨ ਨਹੀਂ ਹੁੰਦਾ ਹੈਗਾ ਇਹ ਤੇ ਇਹ ਜੈਪੁਰੀ ਹੈ ਹੈਂ?
ਹਾਂਜੀ ਜੈਪੁਰੀ।
ਤੇ 150 ਦੀ ਇੱਕ ਪਈ, ਮੈਨੂੰ ਕਿੰਨੇ ਦੀ ਦਓਗੇ?
ਵੀਹ ਰੁਪਏ ਕਮਾਉਣੇ ਸਰ ਜੀ ਚੋਂ।
ਨਹੀਂ ਫੇਰ ਵੀ ਥੋੜੀ ਬਹੁਤ ਤਾਂ ਘੱਟ ਕਰੋ।
ਘੱਟ ਨਹੀਂ ਹੁੰਦੇ ਸਰ ਜੀ ਘੱਟ ਨਹੀਂ ਸਰ ਨਹੀਂ ਕੱਟ ਸਕਦੇ।
ਹੈਂ? ਉਹ ਥੋੜੀ ਜਿਹੀ ਘੱਟ ਦਿਓ ਮਹਾਰਾਜ ਦੇ ਦਿਓ ਘੱਟ।
ਨਹੀਂ ਦੇ ਸਕਦੇ ਸਰ ਜੀ ਨਹੀਂ ਦੇ ਸਕਦੇ।
ਹੈਂ? ਅੱਛਾ ਨਹੀਂ ਦੇ ਸਕਦੇ ਜੇ ਮੈਂ ਖੋਹ ਕੇ ਲੈ ਜਾ ਇੱਥੇ ਕਿਵੇਂ ਬੈਠੇ ਹੋ ਅੱਜ?
ਲੈ ਜੀ।
ਉਹ ਬੈਠੀ ਬਸ ਅੰਦਰ ਬੈਠੀ ਸੀ ਫਿਰ ਮੈਂ ਬਹਿ ਗਈ ਕੱਲੀ ਸੀ ਕੱਪੜੇ ਧੋਣ।
ਮੈਨੂੰ ਪਤਾ ਲੱਗਿਆ ਕਹਿੰਦੇ ਪਿੰਡ ਦੀ ਸਭ ਤੋਂ ਵੱਧ ਉਮਰ ਦੇ ਹੋ ਤੁਸੀਂ। ਕਿੰਨੀ ਉਮਰ ਹੋ ਗਈ?
ਵੀਰੇ ਦੇਖ ਫਿਰ ਤਾਂ ਝੂਠ ਨਹੀਂ ਬੋਲਦੀ ਹੈ ਉਮਰ ਮੇਰੇ ਯਾਦ ਨਹੀਂ ਹੈ। ਉਹ ਹੱਲਿਆ ਹੱਲਿਆਂ ਨੂੰ ਮੈਂ 6-7 ਸਾਲ ਕੀਤੀ।
ਫਿਰ ਵੀ ਮਤਲਬ ਸਾਰੇ ਜਦੋਂ ਕਿਸੇ ਬਜ਼ੁਰਗ ਨਾਲ ਗੱਲ ਕਰੀਦੇ ਤਾਂ ਉਹ ਹੱਲਿਆਂ ਦੀ ਗੱਲ ਹੀ ਕਰਦੇ ਆ ਕਿ ਹੱਲਿਆਂ ਵੇਲੇ ਦੇ ਸੀ।
ਹਾਂ।
ਤੇ ਕਿੰਨੇ ਸਾਲਾਂ ਦੇ ਸੀ ਹੱਲਿਆਂ ਵੇਲੇ ਵੈਸੇ ਤੁਹਾਨੂੰ ਪਤਾ ਹੋਊ ਯਾਦ ਹੋਊ?
ਮੇਰੀ ਮਾਂ ਕਹਿੰਦੀ ਸੀ 8-7 ਸਾਲ ਕੀ ਥੀ।
8-7 ਸਾਲ ਦੀ।
ਹਾਂ।
ਤੇ ਹੁਣ ਪੋਤੇ
ਪੋਤੇ ਦੋ ਆ।
ਪੋਤੇ ਦੋ ਨੇ।
ਹਾਂ ਦੋ ਦੋ, ਦੋ ਪੋਤੀਆਂ।
ਤੇ ਦੋ ਪੋਤੀਆਂ ਨੇ। ਉਹ ਵਿਆਹੇ ਹੋਏ ਪੋਤੇ?
ਹਾਂ ਨਾ।
ਪੋਤੇ ਨਹੀਂ ਹਜੇ ਵਿਆਹੇ ਹੋਏ।
ਨਾ ਕੋ ਨਾ ਪੋਤੀਆਂ ਵਿਆਹੀਆਂ ਵੀ ਨਾ ਪੋਤੇ।
ਨਾ ਪੋਤੇ ਵਿਆਹੇ ਨਾ ਪੋਤੀਆਂ ਵਿਆਹੀਆਂ। ਤੇ ਨੂੰਹਾਂ ਜਿਹੜੀਆਂ ਉਹ ਰੋਟੀ ਪਾਣੀ ਦਿੰਦੀਆਂ?
ਰੋ ਨੂੰ ਤਾਂ ਇੱਕੇ ਆ।
ਅੱਛਾ।
ਬਸ ਤੂੰ ਜਾਣਾ ਹੀ ਅੱਜ ਕੱਲ੍ਹ ਦੀਆਂ ਨੂੰਹਾਂ ਨੂੰ। ਬਸ ਤੂੰ ਜਾਣਾ ਹੀ ਅੱਜ ਕੱਲ੍ਹ ਦੀਆਂ ਨੂੰਹਾਂ ਨੂੰ।
ਹੈਂ?
ਅੱਜ ਕੱਲ੍ਹ ਦੀਆਂ ਨੂੰਹਾਂ ਨੂੰ ਜਾਣਾ ਹੀ ਆ।
ਅੱਜ ਕੱਲ ਦੀਆਂ ਨੂੰਹਾਂ ਨੂੰ ਬੇਬੇ ਕਹਿੰਦੀ ਜਾਣਦੇ ਹੋ ਜੀ ਵੇਖ ਲਓ ਹਾਂ।
ਹਾਂ ਨਾ।
ਮਤਲਬ ਰੋਟੀ ਪਾਣੀ ਘੱਟ ਮਿਲਦਾ ਤੇ ਪੂਰਾ ਦੇ ਦਿੰਦੀਆਂ ਬੈਠੀਆਂ ਨੂੰ?
ਹਾਂ।
ਨਾਲ ਕੰਮ ਧੰਦਾ ਤੁਸੀਂ ਕਰਾ ਦਿੰਦੇ ਹੋ ਕਿ ਬੈਠਦੇ ਹੋ ਇਕੱਲਾ ਮੰਜੇ ਤੇ?
ਕੰਮ ਕੁੰਮ ਨੀ ਵੀਰੇ ਤੇ ਹੁੰਦਾ ਹੈਗਾ ਭਾਂਡਾ ਭੁੰਡਾ ਤਾਂ ਬੈਠ ਕੇ ਮਾਂਜਦੇ ਹਾਂ।
ਭਾਂਡਾ ਭੁੰਡਾ ਬੈਠ ਕੇ ਮਾਂਜਦੇ ਨੇ। ਤੇ ਪੁਰਾਣੀਆਂ ਬੁੜੀਆਂ ਬੇਬੇ ਕਹਿੰਦੇ ਹੁੰਦੇ ਸੀ ਕਿ ਵੀ ਸੇਵੀਆਂ ਵੱਟਦੀਆਂ ਹੁੰਦੀਆਂ ਸੀਗੀਆਂ ਸੇਵੀਆਂ ਹੁਣ ਤਾਂ ਮਸ਼ੀਨ ਚੋਂ ਕਢਾ ਕੇ ਲਿਆਉਂਦੇ ਆ।
ਹਾਂ
ਤੇ
ਸੇਵੀਆਂ ਤਾਂ ਮੈਂ ਮੈਂ ਤਾਂ ਹੁਣ ਵੀ ਬਥੇਰੀਆਂ ਵਟਾਲਾ ਘੜੇ ਪਰ।
ਘੜੇ ਤੇ ਵੱਟ ਕੇ।
ਹਾਂ ਘੜੇ ਪਰ।
ਤੇ ਪਹਿਲਾਂ ਕਹਿੰਦੇ ਹੁੰਦੇ ਸੀ ਜਿਹੜੀ ਰੋਟੀ ਆ ਬੇਬੇ ਉਹ ਜਿਹੜੀ ਪਾਣੀ ਵਾਲੀ ਪਾਣੀ ਹੱਥੀ ਰੋਟੀ ਉਹ ਲਾ ਲੈਂਦੇ ਹੋ ਤੁਸੀਂ?
ਹੈਂ? ਹਾਂ।
ਪਾਣੀ ਲਾ ਕੇ ਰੋਟੀ ਉੱਤੇ ਹੈਂ ਮੱਕੀ ਕੀ ਵੀ ਲਾ ਲੈਂਦੇ ਹੋ।
ਹਾਂ ਮੱਕੀ ਕੀ ਵੀ ਲਾ ਲੈ ਹਾਂ। ਹਾਂ।
ਤੇ ਹੁਣ ਅੱਜ ਕੱਲ ਸਾਗ ਜਿਹੜਾ ਬਣਨ ਲੱਗ ਜਾਣਾ ਹੈਗਾ।
ਹੈਂ?
ਸਾਗ ਬਣਨ ਲੱਗ ਜਾਣਾ ਹੁਣ ਕਹਿੰਦੇ ਮੱਕੀ ਦੀ ਰੋਟੀ ਤੇ ਸਾਗ।
ਹਾਂ ਹਾਂ ਹਾਂ।
ਹੈਂ? ਤੇ ਮੈਂ ਹੁਣ ਜੇ ਸਾਗ ਖਾਣਾ ਹੋਵੇ ਤੇ ਅੱਜ ਪਿੰਡ 'ਚ ਮਿਲ ਜੂਗਾ ਸਾਗ ਕਿਸ ਦੇ ਘਰੇ ਬਣਿਆ?
ਮੈਨੂੰ ਤਾਂ ਕੀ ਪਤਾ ਮੈਂ ਤਾਂ ਕਦੇ ਮਾਰਾ ਕਰਦਾ ਹਾਂ।
ਅੱਛਾ ਪਿੰਡ ਦਾ ਕਈ ਵਾਰੀ ਪਤਾ ਹੁੰਦਾ ਨਾ ਕਿ ਨਾਲ ਦੇ ਘਰ ਦਾ ਸਾਗ ਬਣਿਆ ਭਾਈ ਆ ਫਲਾਣੇ ਦੇ ਬਣਿਆ ਉੱਥੇ ਜਾ ਕੇ ਖਾ ਲਓ। ਤੇ ਆਪਾਂ ਕਿੱਦੇ ਬਣਾਉਣਾ ਬੇਬੇ ਸਾਗ?
ਹਾਂ। ਕੀ ਪਤਾ ਬਹੂ ਨੂੰ ਪਤਾ ਹੋਣਾ ਵਾ।
ਬਹੂ ਨੂੰ ਪਤਾ ਹੋਊਗਾ ਹੈਂ।
ਹਾਂ ਹਾਂ।
ਚੰਗਾ ਬੇਬੇ ਸਤਿ ਸ਼੍ਰੀ ਅਕਾਲ। ਕੀ ਨਾਂ ਤੇਰਾ? ਜਸਪ੍ਰੀਤ ਜਸਪ੍ਰੀਤ ਸਿੰਘ।
ਬੋਲਦੇ ਪੁੱਤ
ਗੁੜੀਆ? ਜਸਪ੍ਰੀਤ ਕੌਰ ਅੱਛਾ।
ਕਹਦੇ ਪੁੱਤ ਕਹਦੇ ਜਸਪ੍ਰੀਤ ਕੌਰ ਕਹਦੇ ਪੁੱਤ ਕਹ ਹਾਂਜੀ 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 ਕਹਿ ਹਾਂਜੀ ਕਹਦੇ ਨਹੀਂ ਲੈ ਜਾਣਗੇ ਫਿਰ ਤੈਨੂੰ।
ਜਸਪ੍ਰੀਤ ਕੌਰ ਨਾਂ ਤੇਰਾ? ਬੋਲ ਕੇ ਕਹਿ ਬੋਲ ਕੇ ਕਹਿ ਕਹਿ ਹਾਂਜੀ ਕਹਿ। ਕਹਿ ਹਾਂਜੀ।
ਹਾਂਜੀ ਕਹਦੇ ਹਾਂਜੀ ਕਹਦੇ ਹਾਂਜੀ ਕਹਦੇ।
ਨਹੀਂ ਲੈ ਕੇ ਨਹੀਂ ਜਾਂਦੇ ਗੇ ਲੈ ਕੇ ਥੋੜਾ ਜਾਣਾਗਾ ਅਸੀਂ ਸਤਿ ਸ਼੍ਰੀ ਅਕਾਲ ਜੀ ਕਿੱਧਰ ਚੱਲੇ ਇਹੀ ਪਿੰਡ ਆ ਕਿਹੜੀ ਕਿਹੜੀ ਸਬਜ਼ੀ ਰੱਖੀ ਹੈ ਹੂੰ
ਸਤਿ ਸ਼੍ਰੀ ਅਕਾਲ। ਬਸ ਸਬਜ਼ੀ ਵੇਚ ਰਹੇ ਜੀ ਪਿੰਡ 'ਚ। ਹਾਂ ਜੀ। ਗਾਜਰਾਂ ਜੀ, ਆਪਣਾ ਗੋਭੀ ਹੈ ਜੀ, ਮੂਲੀਆਂ ਹੈ ਜੀ, ਗੋਭੀ ਹੈ ਜੀ, ਗਾਜਰਾਂ, ਮੂਲੀਆਂ, ਆਪਣਾ ਪਾਲਕ, ਮੇਥੀ।
ਭੁੱਲ ਤਾਂ ਨਹੀਂ ਗਏ ਕਿਤੇ ਕਿਹੜੀ ਕਿਹੜੀ ਸਬਜ਼ੀ ਲੈ ਕੇ ਆਏ ਸੀ? ਹਮ, ਹਾਂ। ਹਾਂ। ਹੋਰ? ਤੇ ਨਹੀਂ ਜੇ ਕੋਈ ਕਵੇ ਕਿ ਵੀ ਕੇਲੇ ਕੂਲੇ ਲੈ ਕੇ ਆਂਦੇ ਕਿ ਨਹੀਂ ਲੈ ਕੇ ਆਂਦੇ ਲੈ ਫੇਰ ਤਾਂ ਮਾੜੀ ਗੱਲ ਆ ਵੀ ਬੰਦੇ ਨੇ ਕੇਲੇ ਖਾਣੇ ਹੁਣ ਤੇ ਤੁਸੀਂ ਲੈ ਕੇ ਨਹੀਂ ਆਏ ਹੈਂ?
ਨਾ ਜੀ ਉਹ ਨਹੀਂ ਮਿਲ ਉਹ ਫੁੱਟ ਜਾ ਹਾਂ ਜੀ ਡੈਗਾਂ 'ਚ ਡੈਗਾਂ 'ਚ ਫੁੱਟ ਜਾ ਹਾਂ।
ਡੈਗਾਂ 'ਚ ਫੁੱਟ ਜਾ ਮਤਲਬ ਟੁੱਟ ਜਾਂਦੇ ਆ ਤੇ ਜੇ ਸੇਬ ਖਾਣੇ ਹੋਣ ਬੰਦੇ ਨੇ ਪਿੰਡ ਵਾਲੇ ਨੇ ਕਿਸੇ ਨੇ ਉਹ ਲਿਆਂਦਾ ਸੇਬ ਹੋਰ ਕਿਹੜਾ ਫਲ ਲਿਆਂਦਾ ਤੇ ਮੈਨੂੰ ਤਾਂ ਖਵਾ ਦਿਓ ਇੱਕ ਅੱਧਾ ਸੇਬ ਕੋਈ ਅੱਛਾ ਹੁਣ ਸੇਬ ਹੀ ਨਹੀਂ ਹੈਗਾ।
ਫੁੱਟ ਜਾਂਦੇ ਜੀ। ਹਾਂ ਜੀ ਹਾਂ। ਉਹ ਲਿਆਂਦਾ ਜੀ ਮੈਂ। ਹੋਰ ਨਹੀਂ ਜੀ ਕੋਈ ਲੈ ਕੇ ਆਇਆ। ਨਾ ਹੈ ਕਿ ਨਹੀਂ ਜੀ ਇਸ ਟਾਈਮ।
ਦੇਖ ਲਓ ਜੀ ਪਿੰਡ ਦੇ ਵਿੱਚ ਬੰਦੇ ਨੇ ਸੇਬ ਖਾਣਾ ਹੋਵੇ ਕੋਈ ਬਿਮਾਰ ਹੋ ਜਾਏ ਕੋਈ ਫਲ ਖਾਣਾ ਹੋਵੇ ਤੇ ਬਾਈ ਜੀ ਕਹਿੰਦੇ ਸੇਬ ਲੈ ਕੇ ਨਹੀਂ ਆਏ। ਅੱਗੇ ਤੋਂ ਲੈ ਕੇ ਆਇਆ ਕਰੋ ਪਿੰਡ ਵਾਲੇ ਗੁੱਸੇ ਹੋ ਜਾਣਗੇ। ਹੈਂ?
ਹਾਂ ਜੀ ਹਾਂ।
ਕਿੱਧਰ ਚ ਅੱਛਾ ਤਿਉਹਾਰਾਂ ਨੂੰ।
ਤਿਉਹਾਰ ਤਿਉਹਾਰਾਂ ਨੂੰ ਲੈ ਕੇ ਆਵਾਂਗੇ।
ਕੀ ਹਾਲ ਹੈ?
ਠੀਕ ਹੈ ਜੀ।
ਕਿੱਧਰੋਂ ਆਇਆ?
ਮੈਂ ਸਕੂਲੋਂ ਆਇਆ ਜੀ।
ਅੱਛਾ, ਕਿਹੜਾ ਸਕੂਲ ਹੈ?
ਮੇਰਾ ਨਾਮ ਜੋਗਿੰਦਰ ਜੀ।
ਨਹੀਂ, ਤੇਰਾ ਨਾਂ ਤਾਂ ਜੋਗਿੰਦਰ ਹੈ, ਸਕੂਲ ਦਾ ਨਾਂ?
ਸਕੂਲ ਦਾ ਨਾਮ ਜੀ ਨ- ਨਾਂ ਹੀ ਭੁੱਲਿਆ ਨਹੀਂ ਜੀ।
ਭੁੱਲ ਗਿਆ? ਹਾਂ।
ਸਕੂਲ ਦਾ ਨਾਮ ਹੈਗਾ ਜੀ ਗੁ- ਨਾ ਜੀ ਨਾ, ਯਾਦ ਆ ਜੀ।
ਦੇਖ ਕੇ ਦੱਸੇਗਾ? ਹਾਂ, ਤੇ ਉਧਰ ਕਾ ਦੇਖਦਾ ਫਿਰ?
ਉਧਰ ਨੂੰ ਥੋੜ੍ਹਾ ਜਿਹਾ ਭੁੱਲ ਜੇ ਗਿਆ ਮੈਂ ਥੋੜ੍ਹਾ ਜਿਹਾ ਭੁੱਲ ਜੇ ਗਿਆ ਮੈਂ।
ਥੋੜ੍ਹਾ ਜਿਹਾ ਭੁੱਲ ਜੇ ਗਿਆ।
ਲਓ ਦੋਸਤੋ, ਹੁਣ ਅਸੀਂ ਇਸ ਸਮੇਂ ਇਸ ਪਿੰਡ ਦੇ ਇਸ ਕਾਰੀਗਰ ਕੋਲੇ ਬੈਠੇ ਹਾਂ। ਇਹ ਮਿੱਟੀ ਦੇ ਬਣਦੇ ਭਾਂਡੇ ਤੁਸੀਂ ਦੇਖ ਰਹੇ ਹੋ। ਇਹ ਭਾਂਡੇ ਇਹ ਕਾਰੀਗਰ ਜਿਹੜਾ ਬਣਾ ਰਿਹਾ ਹੈਗਾ, ਇਸ ਪਿੰਡ ਦਾ ਵਸਨੀਕ ਹੈ, ਤੇ ਇਹ ਕਲਾ ਜਿਹੜੀ ਆ ਹੁਣ ਕਿਤੇ ਨਾ ਕਿਤੇ ਅਲੋਪ ਹੁੰਦੀ ਜਾਂਦੀ ਹੈ। ਇਹ ਜਿਹੜਾ ਬਰਤਨ ਬਣਾਉਣਾ ਸੌਖੀ ਗੱਲ ਨਹੀਂ ਹੈ, ਜੇ ਮੇਰੇ ਵਰਗਾ ਬਣਾਉਣ ਲੱਗ ਜੇ ਤਾਂ ਵਿੰਗਾ ਤੜਿੰਗਾ ਹੀ ਬਣੂਗਾ। ਪਰ ਇਹ ਜੋ ਕੁਝ ਬਣਾ ਰਹੇ ਨੇ, ਦੇਖੋ ਪੂਰਾ ਅ, ਧਿਆਨ ਲੱਗਦਾ ਹੈਗਾ ਜੀ, ਪੂਰਾ ਦਿਮਾਗ ਲੱਗਦਾ ਹੈਗਾ। ਪਰ ਅੱਜ ਜਦੋਂ ਅਸੀਂ ਦੇਖਦੇ ਹਾਂ ਕਿ ਇਸ ਕਲਾਵਾਂ ਨੂੰ ਸਾਂਭਣ ਦੀ ਲੋੜ ਹੈ, ਪਰ ਅਸੀਂ ਸਾਂਭਦੇ ਨਹੀਂ ਨਾ। ਆਪਾਂ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਇਹ ਮਿੱਟੀ ਫਿਰ ਕਿੱਥੋਂ ਲੈ ਕੇ ਆਉਂਦੇ ਹੋ?
ਮਿੱਟੀ ਬਾਹਰੋਂ ਲੈ ਕੇ ਆਵਾਂ ਜੀ।
ਬਾਹਰੋਂ ਮਤਲਬ ਇੱਥੇ ਪਿੰਡ ਦੇ ਵ- ਅਹ ਨੇੜਿਓਂ ਜਾਂ ਕਿਤੋਂ ਦੂਰੋਂ ਲਿਆਉਣੀ ਪੈਂਦੀ?
ਦੂਰੋਂ ਲਿਆਉਂਦੇ ਆ ਜੀ ਅਸੀਂ ਮਿੱਟੀ ਤਾਂ।
ਦੂਰੋਂ ਲਿਆਉਣੀ ਪੈਂਦੀ ਆ।
ਹਾਂਜੀ।
ਤੇ ਅ, ਮਿੱਟੀ ਲਿਆਉਣ ਤੋਂ ਬਾਅਦ ਇਹਨੂੰ ਜਿਹੜੇ ਇਹਦਾ ਪੂਰਾ ਪ੍ਰੋਸੈਸ ਹੈ ਉਹ ਕੀ ਹੁੰਦਾ ਹੈਗਾ ਕਿ ਮਿੱਟੀ ਨੂੰ ਪਹਿਲਾਂ ਤੁਸੀਂ ਅ, ਗੁੰਨਦੇ ਹੋਵੋਗੇ, ਪੱਟਦੇ ਹੋਵੋਗੇ?
ਇਹਨੂੰ ਮਤਲਬ ਨਾ ਜੀ ਪਹਿਲਾਂ ਕੁੱਟਾਂ ਸੀ। ਕੁੱਟ ਕੁੱਟ ਕੇ ਜੀ ਫਿਰ ਛਾਣੀ ਦਾ।
ਕੁੱਟਦੇ ਹੋ। ਅੱਛਾ ਜੀ।
ਛਾਣ ਕੇ ਇਹਨੂੰ ਫੇਰ ਮਤਲਬ ਪਾਣੀ ਪਾ ਕੇ ਫੇਰ ਇਹਨੂੰ ਮੱਧਾਂ ਜੀ।
ਅੱਛਾ ਜੀ।
ਹਾਂ ਜੀ, ਫੇਰ ਇਹ ਮਿੱਟੀ ਬਣਾ ਜੀ।
ਫਿਰ ਮਿੱਟੀ ਨਹੀਂ ਕੁਛ ਕੁ ਦਿਨ ਲੱਗਦੇ ਹੋਣੇ ਆ, ਟਾਈਮ ਤਾਂ ਲੱਗਦਾ ਹੀ ਹੋਊਗਾ।
ਹਾਂ ਜੀ, ਹਾਂ ਜੀ, ਹਾਂ ਟਾਈਮ ਲੱਗਾ ਜੀ।
ਅ, ਮਤਲਬ ਭਾਂਡਾ ਤਿਆਰ ਹੋਣ ਵਾਲੀ ਜਿਹੜੀ ਮਿੱਟੀ ਬਣੀ ਉਹ ਤੇ ਟਾਈਮ ਤਾਂ ਲੱਗਦਾ ਹੋਊ।
ਹਾਂ ਜੀ, ਮਿੱਟੀ ਨੂੰ ਟਾਈਮ ਜ਼ਿਆਦਾ ਲੱਗਾ ਜੀ, ਬਣਾਉਣ ਨੂੰ ਘੱਟ ਲੱਗਿਆ ਜੀ।
ਅੱਛਾ ਜੀ। ਬਣਾਉਣ ਨੂੰ ਘੱਟ ਸਮਾਂ ਲੱਗਿਆ ਹਨਾ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਜਿਹੜੇ ਬਰਤਨ ਨੇ, ਜਿਵੇਂ ਹੁਣ ਅੱਜ ਕੱਲ ਕਹਿੰਦੇ ਨੇ ਕਿ ਮਿੱਟੀ ਦੇ ਬਰਤਨ ਫੇਰ ਆਉਣ ਲੱਗ ਪਏ ਨੇ, ਲੱਗਦਾ ਹੈਗਾ ਕਿ ਵੀ ਬਰਤਨ ਜਿਹੜੇ ਲੱਗ ਜਾਂਦੇ ਨੇ ਤੁਹਾਡੇ ਤਾਂ ਪਿੰਡਾਂ 'ਚ?
ਹਾਂ ਜੀ ਹੈ। ਹਾਂ ਜੀ, ਹਾਂ ਇਹ ਲੱਗ ਰਹੇ ਨੇ ਜੀ। ਹਾਂਜੀ।
ਤੇ ਸ਼ਹਿਰ 'ਚ ਵੀ ਲਿਜਾਂਦੇ ਹੋ ਤੁਸੀਂ?
ਨਹੀਂ ਸ਼ਹਿਰ 'ਚ ਨਹੀਂ ਅਸੀਂ ਜਾਂਦੇ, ਅਸੀਂ ਤਾਂ ਪਿੰਡਾਂ ਪਿੰਡਾਂ 'ਚ ਦਿੰਦੇ ਹਾਂ ਜੀ।
ਆ- ਆਪਣੇ ਜਿਹੜੇ ਨੇੜਲੇ ਨੇੜਲੇ ਪਿੰਡ ਨੇ NAIN KALAN ਦੇ, ਇਸ ਪਿੰਡ ਦੇ ਨੇੜੇ ਨੇੜੇ ਪਿੰਡ ਨੇ, ਤੇ ਫਿਰ ਇਹ ਬਰਤਨ ਕਿਵੇਂ ਲੈ ਕੇ ਜਾਂਦੇ ਹੋ, ਕਿਹੜੇ ਸਾਧਨ ਤੇ ਲੈ ਕੇ ਜਾਂਦੇ ਹੋ?
ਹਾਂ ਜੀ, ਹਾਂ ਜੀ, ਹਾਂ ਜੀ। ਹਾਂਜੀ। ਬਸ ਰੇੜੇ ਪਾ ਵੀ ਲੈ ਹਾਂ ਜੀ, ਚਾਹੇ ਟੈਂਪੂ ਟੂੰਪੂ ਵਾਲੇ ਹਾਂ ਜੀ।
ਅੱਛਾ ਜੀ। ਰੇਹੜੇ ਤੇ ਲੈ ਕੇ ਜਾਂਦੇ ਨੇ ਬਰਤਨ, ਤੇ ਨਾਲ ਜਿਹੜੇ ਪਰ- ਪਰਿਵਾਰਕ ਮੈਂਬਰ ਵੀ ਨਾਲ ਕੰਮ ਕਰਦੇ ਨੇ ਸਾਰੇ?
ਨਹੀਂ ਮੈਂ ਹੀ ਇਕੱਲਾ ਕਰਦਾ, ਮਤਲਬ ਗੈਲ ਕਰਾਉਂਦੇ ਨੇ ਸਾਰੇ, ਗੈਲ ਕਰਦੇ ਨੇ ਜੀ।
ਅੱਛਾ ਜੀ।
ਹਾਂ।
ਤੇ ਇਹ ਜਿਹੜਾ ਕੰਮ ਆ ਜਿਹੜਾ ਤੁਸੀਂ ਬਣਾ ਰਹੇ ਹੋ ਬਰਤਨ, ਇਹ ਬੱਚੇ ਵੀ ਬਣਾ ਲੈਂਦੇ ਨੇ ਤੁਹਾਡੇ ਜਾਂ ਨਹੀਂ?
ਨਹੀਂ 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 ਕੋਈ ਨਹੀਂ ਬਣਾਉਂਦਾ ਜੀ ਹੋਰ।
ਅੱਛਾ, ਮਤਲਬ ਸਿ- ਸਿਖਾਇਆ ਹੀ ਨਹੀਂ ਅੱਗੇ ਬੱਚਿਆਂ ਨੂੰ।
ਨਾ ਜੀ ਨਾ, ਕੋਈ ਨਹੀਂ ਨਾ ਜੀ।
ਤੇ ਪਰ ਤੁਹਾਨੂੰ ਇਹ ਨਹੀਂ ਲੱਗਦਾ ਹੈਗਾ ਕਿ ਇਹ ਜਿਹੜੀ ਕਲਾ ਜਿਹੜੀ ਅਲੋਪ ਹੁੰਦੀ ਜਾਂਦੀ ਹੈ, ਨਵੀਆਂ ਚੀਜ਼ਾਂ ਜਿਹੜੀਆਂ ਇਲੈਕਟ੍ਰੋਨਿਕਸ ਚੀਜ਼ਾਂ ਉਹਨਾਂ ਨੇ ਲੈ ਲਈਆਂ?
ਚੀਜ਼ਾਂ ਬੇਸ਼ੱਕ ਵੀ ਆਈ ਜਾਣ ਜੀ, ਦੇਖੋ ਜਿਹੜੀ ਇਹ ਚੀਜ਼ ਆ ਇਹ ਤਾਂ ਇਹੀ ਰਹੂਗੀ ਜੀ ਇਹ ਤਾਂ, ਪਰ ਇਹਨੂੰ ਬਣਾਉਂਦਾ ਨਹੀਂ ਜੀ ਕੋਈ, ਅੱਗੇ ਨੂੰ ਮਿਹਨਤ ਇਹ ਛੱਡਦੇ ਜਾ ਰਹੇ ਆ ਜੀ।
ਮਤਲਬ ਛੱਡਦੇ ਜਾ ਰਹੇ ਨੇ ਮਿਹਨਤ, ਪਰ ਇਹ ਜਿਹੜੀ ਚੀਜ਼ ਆ ਹੱਥਾਂ ਦੀ ਜਿਹੜੀ ਕਲਾ ਹੈਗੀ, ਉਹ ਕਲਾ ਜਿਉਂਦੀ ਰਹਿਣੀ ਹੈ।
ਹਾਂ ਜੀ, ਹਾਂ ਇਹ ਤਾਂ ਹੈ ਜੀ।
ਕਿਆ ਬਾਤ ਹੈ ਜੀ, ਪਾਥੀਆਂ ਬਣ ਰਹੀਆਂ ਹੈ।
ਪਾਥੀਆਂ ਬਣ ਰਹੀਆਂ ਨੇ ਬਈ।
ਅੱਛਾ, ਤੇ ਇਸ ਤੋਂ ਬਾਅਦ ਜਿਹੜਾ ਇਹ ਪੱਕਣਗੀਆਂ ਪਾਥੀਆਂ, ਸੁੱਕਣਗੀਆਂ, ਉਸ ਤੋਂ ਬਾਅਦ ਚੁੱਲ੍ਹਾ ਤਪੂਗਾ।
ਹਾਂ, ਚੁੱਲ੍ਹਾ ਬਣਾਵਾਂਗੇ।
ਤੇ ਗੈਸ ਚੁੱਲ੍ਹਾ ਨਹੀਂ ਵਰਤਦੇ?
ਨਾ, ਗੈਸ ਚੁੱਲ੍ਹਾ ਵੀ ਵਰਤਾਂ, ਪਰ ਚੁੱਲ੍ਹਾ ਵੀ ਬਣਾਵਾਂ।
ਅੱਛਾ, ਗੈਸ ਚੁੱਲ੍ਹਾ ਵੀ ਮਤਲਬ ਵੀ ਵਰਤਦੇ ਹੋ, ਤੇ ਚੁੱਲ੍ਹਾ ਹੱਥੀਂ ਬਣਾ ਲੈਂਦੇ ਹੋ?
ਹਾਂ ਹਾਂ।
ਜਿਹੜਾ ਚੁੱਲ੍ਹਾ ਹੁਣ ਤਾਂ ਵੈਸੇ ਕਹਿੰਦੇ ਲੋਹੇ ਦਾ ਵੀ ਬਣ ਜਾਂਦਾ।
ਹਾਂ, ਹੱਥੀਂ ਬਣਾਉਣੇ ਅਸੀਂ ਤਾਂ ਗਾਰੇ ਦਾ ਬਣਾ।
ਅੱਛਾ, ਗਾਰੇ ਦਾ ਬਣਾਉਣਾ ਚੁੱਲ੍ਹਾ। ਤੇ ਪਾਥੀਆਂ ਦਾ ਸਾਈਜ਼ ਜ਼ਿਆਦਾ ਵੱਡਾ ਨਹੀਂ ਲੱਗਦਾਗਾ?
ਹੂੰ। ਨਹੀਂ, ਠੀਕ ਆ ਹਾਂ।
ਐਡੀਆਂ ਐਡੀਆਂ ਪਾਥੀਆਂ।
ਤੇ ਸ਼- ਇਹ ਵੈਸੇ ਸ਼ਹਿਰਾਂ ਦੇ ਵਿੱਚ ਕਹਿੰਦੇ ਜੀ ਵਿਕਣ ਲੱਗ ਗਈਆਂ ਪਾਥੀਆਂ ਵੀ ਤੇ ਤੁਸੀਂ ਜਾਂਦਾ ਕੋਈ ਪਿੰਡ ਵਾਲਾ ਵੇਚਣ ਇੱਥੋਂ ਪਾਥੀ ਇਹ ਤੁਸੀਂ ਘਰ ਵਾਸਤੇ ਹੀ ਬਣਾਉਂਦੇ ਹੋ?
ਹੋਰ ਅੱਡੇ ਹਾਂ ਪੁੱਛਦੇ ਨੇ। ਨਾ ਬਈ ਸਾਡੇ ਤਾਂ ਕੋਈ ਨਹੀਂ ਜਾਂਦਾ ਹੈਗਾ।
ਘਰ ਵਾਸਤੇ ਅੱਛਾ।
ਹਾਂ ਅਸੀਂ ਤਾਂ ਆਪਣੇ ਭਾਂਡਿਆਂ 'ਚ ਪਾਵਾਂ। ਭਾਂਡੇ ਬਣਾਵਾਂ।
ਭਾਂਡੇ ਦੇ ਵਿੱਚ ਅੱਛਾ ਮਿੱਟੀ ਦੇ ਭਾਂਡੇ ਜਿਹੜੇ ਬਣਦੇ ਆ ਉਹ ਆਵੀ ਦੇ ਵਿੱਚ ਜਿਹੜੀ ਕਹਿੰਦੇ ਉਹ ਉਹਦੇ ਚ ਪਾਉਂਦੇ ਹੋ ਤੁਸੀਂ ਪਾਥੀਆਂ ਠੀਕ ਹੈ ਇਹ ਤੇ ਇਹ ਕੀ ਲੱਗਦੇ ਨੇ ਤੁਹਾਡੇ?
ਹਾਂ ਹਾਂ ਹਾਂ। ਹਾਂ ਉਹ 'ਚ ਪਾਉਂਦੇ। ਨੂੰਹ ਆ।
ਅੱਛਾ ਨੂੰਹ ਆ। ਸੱਸ ਨੂੰਹ ਦੋਨੇ ਇਕੱਠੀਆਂ ਬੈਠੀਆਂ।
ਹੋਰ ਇਕੱਠੀਆਂ ਬੈਠੀ।
ਤੇ ਵੈਸੇ ਤਾਂ ਕਹਿੰਦੇ ਸੱਸ ਨੂੰਹ ਇਕੱਠੀਆਂ ਘੱਟ ਰਹਿੰਦੀਆਂ ਜੀ।
ਲੈ ਕਿਉਂ ਕਿ ਹੁਣ ਬੈਰ ਥੋੜਾ ਕੋਈ ਸੱਸ
ਕਿਉਂ ਜੀ ਜਦੋਂ ਆਪਾਂ ਆਪਣੀ ਮਾਂ ਨੂੰ ਛੱਡ ਕੇ ਆਉਂਦੇ ਹਾਂ ਤਾਂ ਇਹ ਵੀ ਤਾਂ ਮਾਂ ਹੁੰਦੀ ਹੈ।
ਹਾਂ ਬਿਲਕੁਲ ਕਹਿੰਦੇ ਇਹ ਵੀ ਮੇਰੀ ਮਾਂ ਹੁੰਦੀ ਹੈ ਨਾ
ਹੋਰ ਤਾਂ ਹੀ ਤਾਂ ਕਹਿੰਦੇ ਆ ਵੀ ਜੇ ਸਮਝੇ ਕੋਈ ਮਾਂ ਹੀ ਹੁੰਦੀ ਹੈ ਜਿਹੜੀ ਸਹੇੜਦੀ ਆ ਅਗਲੀ।
ਤੇ ਕਦੇ ਕਦੇ ਝਗੜਾ ਨਹੀਂ ਹੁੰਦਾ ਹੈਗਾ ਕਦੇ ਕਦੇ ਵੈਸੇ ਵੈਸੇ ਕਹਿ ਰਹੇ ਆ ਤੁਸੀਂ ਮੈਨੂੰ ਲੱਗਦਾ ਕਦੇ ਕਦੇ ਹੋ ਜਾਂਦਾ ਉਹ।
ਨਾ ਅਸੀਂ ਤਾਂ ਕੋਈ ਨਹੀਂ ਕਰਦੀਆਂ। ਨਾ ਨਾ।
ਹੈ? ਨਹੀਂ ਲੜਦੇ ਨਹੀਂ
ਨਹੀਂ ਜੀ ਐ ਤਾਂ ਉੱਪਰ ਹੇਠਾਂ ਹੁੰਦਾ ਫਿਰ ਮਨਾ ਲੈਂਦੇ ਹਾਂ ਵੀ ਮੇਰੀ ਮਾਂ ਇਹ ਵੀ।
ਦੇਖੋ ਲੈ ਕਹਿੰਦੇ ਨੇ ਕਦੇ ਉੱਪਰ ਹੇਠਾਂ ਹੋ ਤਾਂ ਜਾਂਦੇ ਕਦੇ ਕਦੇ ਲੜਾਈ ਹੋ ਜਾਂਦੀ ਆ ਪਰ ਫਿਰ ਵੀ ਮਨਾ ਲੈਨੇ ਮਾਂ ਗੀ ਸਤਿ ਸ਼੍ਰੀ ਅਕਾਲ ਬੇਬੇ ਜੀ।
ਸਤਿ ਸ੍ਰੀ ਅਕਾਲ ਭਾਈ।
ਤੇ ਤੁਸੀਂ ਕੀ ਲੱਗਦੇ ਉਹਨਾਂ ਦੇ
ਭੈਣ ਆ ਮੇਰੀ।
ਅੱਛਾ ਉਹ ਭੈਣ ਆ।
ਹਾਂ।
ਮਤਲਬ ਇਹ ਇਹ ਤੁਹਾਡੀ ਨੂੰਹ ਆ ਦੋਨਾਂ ਦੀ ਤੁਸੀਂ ਤਾਂ ਨਹੀਂ ਕਦੇ ਲੜੇ
ਹਾਂ ਹਾਂਜੀ। ਲੜਨਾ ਤਾਂ ਪੈਂਦਾ ਹੀ ਹੈ ਬੰਦੇ ਲੜਦੇ ਨਹੀਂ ਹੈਗੇ।
ਨਹੀਂ ਨਹੀਂ, ਲੜ ਕਦੇ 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 ਲੜੇ ਹੋਣ ਕਦੇ ਕਦੇ ਤਾਂ ਲੜਦੇ ਹੁੰਦੇ ਆ ਕਹਿੰਦੇ ਦੋ ਭਾਂਡੇ ਜਦੋਂ ਹੁੰਦੇ ਨੇ ਇਕੱਠੇ ਤੇ ਖੜਕਦੇ ਤਾਂ ਹੁੰਦੇ ਹੀ ਆ ਹਨਾ ਤੇ ਅਹ, ਰੋਟੀ ਪਾਣੀ ਨੂੰਹ ਦੇ ਦਿੰਦੀ ਹੈ ਜੀ?
ਹਾਂ, ਲੜਦੇ ਤਾਂ ਹੁੰਦੇ ਹੀ ਨੇ। ਹੋਰ ਨੂੰਹ ਦਊਗੀ ਹੋਰ ਕੌਣ ਦਊ ਇਹਦਾ ਬਾਪ ਦਊਗਾ।
ਹਾਂਜੀ ਬਾਈ ਜੀ ਕੀ ਹਾਲ ਨੇ ਜੀ ਕੀ ਨਾਂ ਜੀ ਤੁਹਾਡਾ?
ਹਾਂਜੀ ਠੀਕ ਆ ਜੀ। ਤਰਸੇਮ ਸਿੰਘ ਜੀ।
ਅੱਛਾ ਇਸ ਪਿੰਡ ਦੀ ਦੁਕਾਨ ਹੈ ਇੱਥੇ ਹੀ ਘਰ ਹੈ ਪਿੱਛੇ ਘਰ ਹੈ?
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਅੱਗੇ ਦੁਕਾਨ ਹੈ। ਤੇ ਸੌਦਾ ਪੱਤਾ ਚੰਗਾ ਲੱਗ ਜਾਂਦਾ?
ਹਾਂਜੀ ਵਧੀਆ ਚੱਲਦਾ ਕੰਮ।
ਤੇ ਮਿੱਠੀਆਂ ਤੇ ਨੂਣ ਵਾਲੀਆਂ ਪਕੌੜੀਆਂ ਹੈਗੀਆਂ?
ਹੈਗੀ ਆ ਜੀ।
ਤੇ ਦੇ ਦਿਓ ਥੋੜੀਆਂ ਜਿਹੀਆਂ ਮੈਨੂੰ ਕਿੰਨੇ ਪੈਸੇ ਲਓਗੇ?
ਲਓ ਜੀ। ਨਹੀਂ ਕੋਈ ਗੱਲ ਨਹੀਂ ਪੈਸਿਆਂ ਦੀ ਕੋਈ ਗੱਲ ਆ ਭਰਾ ਤੂੰ ਮੇਰਾ।
ਪਾਓ ਨਹੀਂ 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 ਪਾ ਦਿਓ ਥੋੜੀ ਜਿਹੀ ਪਾ ਦਿਓ ਪੈਸੇ ਦੇ ਕੇ ਜਾਊਂਗਾ ਇਹ ਗੱਲ ਨਹੀਂ ਤੇ ਕਿੰਨਾ ਕੁ ਗਾਹਕ ਜਿਹੜਾ ਆ ਜਾਂਦਾ ਪਿੰਡ ਦਾ?
ਹਾਂ ਅੱਛਾ ਅੱਛਾ ਨਹੀਂ ਨਹੀਂ ਪੈਸਿਆਂ ਦੀ ਕੋਈ ਗੱਲ ਨਹੀਂ ਹੈਗੀ ਪੈ ਵਧੀਆ ਗਾਹਕ ਗਿਰਦਾ ਵੀਰੇ।
ਪੂਰਾ ਗਾਹਕ?
ਹਾਂ ਵਧੀਆ ਵਧੀਆ।
ਤੇ ਕਿੰਨੀਆਂ ਕੁ ਹੱਟੀਆਂ ਕੁ ਦੁਕਾਨਾਂ ਕਿੰਨੀਆਂ ਕੁ ਪਿੰਡ 'ਚ?
ਦੁਕਾਨਾਂ ਹੈਗੀਆਂ ਦਸ ਗਿਆਰਾਂ ਹੱਟੀਆਂ ਨੇ।
10 11 ਹੱਟੀਆਂ ਤੇ ਪਿੰਡ ਕਿੱਡਾ ਕੁ ਵੱਡਾ ਹੈ?
ਹਾਂ ਦਸ ਗਿਆਰਾਂ। ਪਿੰਡ ਹੈਗਾ ਹਜ਼ਾਰ ਕੁ ਵੋਟ ਆ ਪਿੰਡ ਦੀ।
ਹਜ਼ਾਰ ਵੋਟ ਆ ਤੇ ਫਿਰ ਜੇ 10 12 ਨੇ 10 ਦੁਕਾਨਾਂ ਗਿਣੀਏ ਤੇ ਕਿੰਨੇ ਕਿੰਨੇ ਬੰਦੇ ਵੰਡੇਗੇ?
ਚਲੋ ਜੇ ਸੱਠ ਸੱਤਰ ਬੰਦੇ ਵੀ ਆਉਂਦੇ ਆ ਫਿਰ ਵੀ ਚਲੋ ਦਾਲ ਫੁਲਕਾ ਵਧੀਆ ਬਣਦਾ।
ਰੁਜ਼ਗਾਰ ਚੱਲੀ ਜਾਂਦਾ ਹੈ, ਗੁਜ਼ਾਰਾ ਚੱਲੀ ਜਾਂਦਾ ਹੈਗਾ ਤੇ ਸਰਕਾਰਾਂ ਬਾਰੇ ਕੀ ਕਹਿਣਾ ਹੈਗਾ ਜਿਵੇਂ ਤੁਸੀਂ ਦੁਕਾਨ ਪਾ ਕੇ ਬੈਠੇ ਹੋ ਛੋਟੇ ਦੁਕਾਨਦਾਰ ਜਿਹੜੇ ਖਤਮ ਹੁੰਦੇ ਜਾਂਦੇ ਆ ਵੱਡੀਆਂ ਦੁਕਾਨਾਂ ਬਣਦੀਆਂ ਜਾਂਦੀਆਂ
ਹਾਂ, ਰੁਜ਼ਗਾਰ ਚੱਲੀ ਜਾਂਦਾ ਹਾਂ, ਚੱਲੀ ਜਾਂਦਾ। ਛੋਟੇ ਦੁਕਾਨਦਾਰ ਤਾਂ ਇਹ ਆ ਨਾ ਮਹਿੰਗਾਈ ਜ਼ਿਆਦਾ ਹੋ ਗਈ।
ਹੂੰ
ਸਰਕਾਰਾਂ ਛੋਟੇ ਦੁਕਾਨਦਾਰਾਂ ਕੰਨੀ ਝਾਕਦੀਆਂ ਨਹੀਂ ਹੈਗੀਆਂ।
ਹੂੰ
ਮਹਿੰਗਾਈ ਤੇ ਮਹਿੰਗਾਈ ਲਾਈ ਜਾਂਦੀਆਂ ਨੇ ਕੋਈ ਜੀ ਐਸ ਟੀ ਲਾਤੀ ਕਦੇ ਨੋਟਬੰਦੀ ਆ ਗਈ ਕਦੇ ਕੁਛ ਆ ਗਈ ਸਾਨੂੰ ਦਿੱਕਤਾਂ ਬੜੀਆਂ ਆਉਂਦੀਆਂ ਨੇ ਇਹਦੇ ਵਿੱਚ।
ਲੈ ਬਾਈ ਇਹ ਵੇਖੋ ਪਕੌੜੀਆਂ ਖਾਣ ਨੂੰ ਦਿੱਤੀਆਂ ਨੇ ਤੇ ਪਕੌੜੀਆਂ ਖਾਂਦੇ ਆ ਤੇ ਨਾਲੇ ਪਿੰਡ ਦੇ ਹੋਰ ਨਜ਼ਾਰੇ ਦੇਖਦੇ ਆ ਲੈ ਬਾਈ ਜੀ ਆਹਾ ਸਤਿ ਸ਼੍ਰੀ ਅਕਾਲ ਬਾਈ ਜੀ
ਆ ਲਓ ਲਓ ਜੀ। ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ।
ਲੰਮੀ ਹੇਕ ਵਾਲਾ ਗੀਤ।
ਲੰਬਾ ਵੇੜ ਵੇ ਮੰਜੜ ਲੈ ਵੀਰ ਵੇ ਮੰਜੜ ਲੈ ਵੀਰ ਗੱਲਾਂ ਕਰੀਏ।
ਵੇ ਭੈਣ ਭਰਾਏ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦਾ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ।
ਦੇਖੋ ਬਈ, ਜਿਹੜੇ ਗਹਿਣੇ ਆ ਸਾਰੇ ਮਾਪਿਆਂ ਨੇ ਪਾਏ ਆ, ਪਰ ਤਵੀਤ ਘਰ ਵਾਲੇ ਨੇ ਇੱਕ ਹੀ ਬਣਾ ਕੇ ਦਿੱਤਾ ਜੀ, ਫਿਰ ਉਹ ਵੀ ਉਹਦੇ ਪਿੱਛੇ ਵੀ ਕਹਿੰਦਾ ਕਿ ਲਾਹ ਦੇ ਲਾਹ ਦੇ ਭਾਈ। ਇਹੀ ਗੱਲ ਆ ਜੀ?
ਹਾਂਜੀ ਹਾਂਜੀ।
ਹੈਂ?
ਕਦੇ ਨਾ ਖਾਧੇ ਤੇਰੇ ਖੱਟੇ ਮੀਠੇ ਜਾਮ ਨੂੰ, ਕਦੇ ਨਾ ਖਾਧੇ ਤੇਰੇ ਅੰਬ ਪੇੜੇ, ਵਿੱਚ ਵੱਜਦਾ ਜ਼ਾਲਮਾਂ ਵਿੱਚ ਵੇ।
ਫੂ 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 ਫੂ
ਵਿੱਚ ਵੇੜੇ।
ਇਹ ਇਹ ਸਾਡੇ ਸੱਭਿਆਚਾਰ ਦਾ ਰੰਗ ਆ ਜੀ। ਇਸ ਤਰ੍ਹਾਂ ਦੇ ਹੋਰ ਰੰਗ ਵੀ ਦੇਖਾਂਗੇ ਇਸੇ ਪਿੰਡ ਦੇ ਵਿੱਚ। ਕੀ ਹਾਲ ਹੈ?
ਠੀਕ ਹੈ ਜੀ।
ਸਕੂਲੋਂ ਆਏ?
ਹਾਂ ਜੀ।
ਅੱਛਾ, ਤੇ ਗੁੱਸੇ 'ਚ ਕਾਹਤੋਂ ਬੋਲਦਾ?
ਨਾ ਹੀ ਗੁੱਸੇ 'ਚ ਨਹੀਂ ਬੋਲ ਰਹੀ।
ਯਾਰ ਗੁੱਸੇ 'ਚ ਬੋਲਿਆ ਤੂੰ ਪਹਿਲਾਂ ਮੈਨੂੰ।
ਨਾ ਹੀ ਗੁੱਸੇ 'ਚ ਨਹੀਂ।
ਗੁੱਸਾ ਕਰਦਾ ਨਾ?
ਨਾ ਜੀ।
ਹੈਂ?
ਨਾ ਜੀ।
ਨਹੀਂ ਕਰਦਾ ਤਾਂ ਹੈ ਯਾਰ।
ਕਰਦਾ ਨਹੀਂ ਜੀ।
ਉਹ ਜਿਹੜੇ ਅਮਰੂਦ ਚੱਕੀ ਫਿਰਦੇ ਸਕੂਲੋਂ ਤੋੜ ਕੇ ਖਾਧੇ?
ਨਾ ਜੀ, ਦਰਖਤ ਤੋਂ ਹੀ।
ਹੈਂ? ਜਾਂ ਦਰਖਤ ਤੋਂ ਤੋੜ ਕੇ ਖਾਧੇ ਕਿ ਸਕੂਲੋਂ ਤੋੜ ਕੇ ਲਿਆਂਦੇ ਆ?
ਨਹੀਂ, ਸਕੂਲੋਂ ਨਹੀਂ ਤੋੜ ਕੇ ਲਿਆਂਦੇ ਜੀ, ਡਿਪੂ ਤੋਂ ਤੋੜ ਕੇ ਲਿਆਂਦੇ ਆ ਜੀ।
ਡਿਪੂ ਤੋੜ ਕੇ ਲਿਆਂਦੇ ਤੇ ਰੋਕਦਾ ਨਹੀਂ ਕੋਈ ਤੁਹਾਨੂੰ ਜਦੋਂ ਅਮਰੂਦ ਤੋੜਨ ਹੈਂ?
ਨਾ ਜੀ। ਨਾ ਜੀ।
ਅੱਛਾ, ਕੋਈ ਨਹੀਂ ਰੋਕਦਾ, ਕੋਈ ਮਗਰ ਨਹੀਂ ਪੈਂਦਾ?
ਹਾਂਜੀ। ਨਾ ਜੀ।
ਤੇ ਆਪਸ ਵਿੱਚ ਲੜਾਈ ਹੋ ਜਾਂਦੀ ਜਦੋਂ ਅਮਰੂਦ ਥੱਲੇ ਡਿੱਗਦਾ?
ਨਾ ਜੀ।
ਹੈਂ?
ਨਾ ਜੀ, ਲੈ ਜੀ ਇਵੇ ਦੇ ਦਈਏ ਜੀ ਇਹਨੂੰ ਤਾਂ ਅਮਰੂਦ।
ਅੱਛਾ, ਜੇ ਮਤਲਬ ਇੱਥੇ ਥੱਲੇ ਡਿੱਗੂਗਾ ਤੁਸੀਂ ਭਾਲ ਭਾਲਦੇ ਨਹੀਂ ਹੁੰਦੇ ਕਿ ਡਿੱਗ ਪਿਆ ਥੱਲੇ, ਚੱਕ ਲਓ ਚੱਕ ਲਓ?
ਜਮਾ ਵੀ ਨਹੀਂ ਭਾਲਦੇ ਜੀ।
ਇਹ ਕੱਚੇ ਅਮਰੂਦ ਕਿਵੇਂ ਖਾਣੇ ਆ? ਜ਼ੋਰ ਜ਼ੋਰ ਲਾ ਕੇ ਖਾਣੇ ਪੈਂਦੇ ਦੰਦੀਆਂ ਖਾ ਕੇ ਦਿਖਾ।
ਦੰਦੀਆਂ ਨਾਲ ਜੀ।
ਇਹ ਇਹ ਜ਼ੋਰ ਲਾ, ਪੂਰਾ ਜ਼ੋਰ ਆ ਲੈ ਖਾ ਗਿਆ ਜੀ। ਦੇਖੋ ਪੂਰਾ ਅਮਰੂਦ ਖਾ ਗਿਆ, ਕੱਚਾ ਹੀ ਖਾ ਗਿਆ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ।
ਅੱਛਾ, ਇਹ ਝੋਨਾ ਜਿਹੜਾ ਹੈਗਾ ਇਹ ਮਤਲਬ ਪਹਿਲਾਂ ਖੇਤਾਂ 'ਚ ਲੈ ਕੇ ਆਉਂਦੇ ਹੋ?
ਹਾਂਜੀ।
ਅੱਛਾ, ਤੇ ਫਿਰ ਇਹਨੂੰ ਸ- ਕਰਨਾ ਪੈਂਦਾ ਸਾਫ਼?
ਹਾਂਜੀ, ਇਸ ਪਰ ਸੰਭਰਨਾ ਪੈਂਦਾ, ਜਿੱਥੇ ਤੇ ਸੰਭਰ ਕੇ ਚੁੱਕ ਕੇ ਲਿਆਉਂਦੇ ਆ।
ਤੇ ਜਦੋਂ ਕ- ਕਣਕ ਦਾ ਸੀਜ਼ਨ ਹੁੰਦਾ ਤੇ ਕਣਕ ਵੀ ਇਸੇ ਤਰ੍ਹਾਂ ਇਕੱਠੀ ਕਰਦੇ?
ਹਾਂਜੀ ਹਾਂਜੀ।
ਤੇ ਮਤਲਬ ਕਿੰਨੀ ਕੁ ਕਣਕ ਇਕੱਠੀ ਕਰ ਲੈਂਦੇ?
ਬਸ ਜੀ ਹੋ ਜਾ ਥੈਲਾ ਦੋ ਥੈਲਾ, ਬਸ ਇਸ ਤਰ੍ਹਾਂ ਹੋਆ ਜੀ।
ਤੇ ਇਹ ਮ- ਬਹੁਤ ਮੁਸ਼ਕਲ ਆਉਂਦੀ ਹੋਊਗੀ ਜਦੋਂ ਗੱਡੀਆਂ
ਬਹੁਤ ਜੀ, ਇਹ ਇਹ ਹੱਥ ਘਸ ਜਾਂਦੇ ਆ।
ਅੱਛਾ, ਹੱਥ
ਹਾਂ, ਇਹ ਸੰਭਰ ਕੇ ਪਾਉਂਦੇ ਆ।
ਅੱਛਾ। ਤੇ ਬੱਚੇ ਕੀ ਕਰਦੇ ਆ?
ਹਾਂ, ਕੋ- ਬੱਚੇ ਜੀ ਬਸ ਸਕੂਲੇ ਜਾਂਦੇ ਆ ਜੀ ਘਰਾਂ।
ਅੱਛਾ ਜੀ, ਤੇ ਗੁਜ਼ਾਰਾ ਚੰਗਾ ਹੋ ਜਾਂਦਾ ਕਿ ਮੁਸ਼ਕਲ ਹੈ ਬਹੁਤ?
ਬਸ ਜੀ ਬਹੁਤ ਮੁਸ਼ਕਲ ਆ ਜੀ ਗੁਜ਼ਾਰਾ। ਗੁਜ਼ਰ ਹੁਣ ਤੂੰ ਦੇਖ ਲੈ ਨਾ ਕਿ ਘਰ ਕੀ ਗੁਜ਼ਾਰਾ ਹੋਏਗਾ।
ਹਾਂ, ਸਰਕਾਰ ਕੁਝ ਨਹੀਂ ਕਰਦੀ, ਕੁਝ ਨਹੀਂ ਸੋਚਦੀ, ਕੋ ਕੋਈ ਗੱਲ ਨਹੀਂ ਸੋਚਦੀ, ਕੋਈ ਨਹੀਂ ਮਤਲਬ ਹੈਂ? ਸਰਕਾਰਾਂ ਨੂੰ ਸੋਚਣਾ ਚਾਹੀਦਾ ਜੀ ਇਹਨਾਂ ਘਰਾਂ ਦੇ ਬਾਰੇ ਵੀ। ਇਹਨਾਂ ਘਰਾਂ ਦੇ ਵਿੱਚ ਵੀ ਸੰਤ ਰਾਮ ਉਦਾਸੀ ਨੇ ਲਿਖਿਆ ਹੈ ਕਿ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸ੍ਰੀ ਅਕਾਲ।
ਹਾਂਜੀ ਬਜ਼ੁਰਗੋ, ਕਿੰਨੀ ਉਮਰ ਹੈ ਤੁਹਾਡੀ?
80 ਸਾਲ।
80 ਸਾਲ।
ਹਾਂਜੀ।
ਲੱਗਦੇ ਨਹੀਂ ਹੈਗੇ ਤੁਸੀਂ ਪੂਰੇ ਜਵਾਨ ਲੱਗਦੇ ਹੋ।
ਨਾ ਨਹੀਂ ਲੱਗਦੇ ਫਿਰ ਜਵਾਨ ਲੱਗਦੇ ਆ।
ਹੈ ਹੈ ਜੀ, ਜਵਾਨ ਨੇ ਪੂਰੇ ਹੈ ਜੀ।
ਦੁੱਧ ਪੀਂਦੇ ਆ ਘਿਓ ਖਾਂਦੇ ਆ ਦੁੱਧ ਪੀਂਦੇ ਆ।
ਤੇ ਪ- ਜਿਹੜੇ ਅੱਜ ਕੱਲ ਦੇ ਨੌਜਵਾਨ ਆ ਮੇਰੇ ਵਰਗੇ, ਮਤਲਬ ਫਿਰ ਡਾਊਨ ਜਿਹਾ ਹੋ ਗਿਆ ਕੰਮ, ਕੀ ਚੱਕਰ ਹੈ?
ਹਾਂ।
ਖੁਰਾਕਾਂ ਘਟ ਗਈਆਂ ਨੇ?
ਖੁਰਾਕਾਂ ਘਟ ਗਈਆਂ ਨੇ।
ਅੱਛਾ ਹੈ ਜੀ,
ਖੁਰਾਕਾਂ ਘਟ ਗਈਆਂ ਨਸ਼ੇ ਵੱਧ ਗਏ।
ਨਸ਼ੇ ਵੱਧ ਗਏ ਖੁਰਾਕਾਂ ਘਟ ਗਈਆਂ।
ਨਸ਼ੇ ਵੱਧ ਗਿਆ। ਦੇਖੋ ਤੁਹਾਡੇ ਨਾਲ ਹੀ ਬੈਠਾ ਬਾਈ, ਕਮਜ਼ੋਰ ਜਿਹਾ ਲੱਗਦਾ ਹੈ।
ਹਾਂਜੀ ਹਾਂ।
ਇਹ ਕੀ ਕੀ ਕੰਮ ਕਰਦੇ ਬਾਈ ਜੀ?
ਮੈਂ ਰਾਜ ਮਿਸਤਰੀ ਦਾ ਕੰਮ ਕਰਦਾ ਜੀ।
ਪੱਕੀ ਉਸਾਰੀ ਦਾ ਕੰਮ ਕਰਦੇ ਹੋ।
ਹਾਂ ਜੀ ਹਾਂ ਜੀ ਹਾਂ ਜੀ।
ਅੱਛਾ, ਇੱਥੇ ਪਿੰਡ ਦੇ ਵਿੱਚ ਲੈ।
ਨਹੀਂ ਮੈਂ ਇੱਥੇ ਅ, ਮੰਦਿਰ ਬਣਾ ਰਹੀ ਮਾੜੀ ਦੇ ਵਿੱਚ ਹਾਂ।
ਅੱਛਾ ਜੀ, ਅੱਛਾ, ਤੇ ਕਿਵੇਂ ਕਮਜ਼ੋਰ ਜੇ ਰਹਿ ਗਏ?
ਨਹੀਂ ਕਮਜ਼ੋਰ ਤਾਂ ਨਹੀਂ ਠੀਕ ਹੈ ਸਿਹਤ।
ਤੇ ਜੇ ਬਾਬਾ ਜੀ ਨਾਲ ਭਜਾਈਏ ਤੁਹਾਨੂੰ ਹੁਣ ਇਸ ਸਮੇਂ, ਕਿਵੇਂ ਬਾਬਾ ਜੀ ਭੱਜ ਲਓਗੇ? ਹੈ ਨਹੀਂ ਭੱਜ ਸਕਦੇ ਮੈਨੂੰ ਲੱਗਦਾ ਨੌਜਵਾਨ ਅੱਜ ਕੱਲ੍ਹ ਨਹੀਂ ਭੱਜ ਸਕਦੇ ਨਾ।
ਨਹੀਂ ਭਰ ਸਕਦੇ ਅੱਜ ਕੱਲ੍ਹ ਹਾਂ।
ਬਜ਼ੁਰਗੋ, ਸਰਕਾਰਾਂ ਜਿਹੜੀਆਂ ਬਦਲਦੀਆਂ ਰਹਿੰਦੀਆਂ ਨੇ, ਕੋਈ 10 ਸਾਲ ਰਹਿੰਦਾ ਹੈਗਾ, ਕੋਈ 10 ਸਾਲਾਂ ਬਾਅਦ ਆ ਜਾਂਦਾ ਹੈਗਾ, ਨਵੀਆਂ ਸਰਕਾਰਾਂ ਬਣ ਜਾਂਦੀਆਂ ਨੇ, ਤੇ ਸਰਕਾਰਾਂ ਕੁਝ ਕਰਦੀਆਂ ਗੀਆਂ ਲੋਕਾਂ ਦੇ ਲਈ ਕਿ ਨਹੀਂ ਕਰਦੀਆਂ?
ਬਈ ਆਪਣੀ ਜਾਨ ਤਾਂ ਉਹ ਕਰਦੀਆਂ ਪਰ ਸਾਡੇ ਲਈ ਕੁਝ ਨਹੀਂ ਕਰਦੀਆਂ।
ਅੱਛਾ, ਕੁਝ ਨਹੀਂ ਕਰਦੀਆਂ, ਮਤਲਬ ਜਿਹੜੇ ਨੌਜਵਾਨ ਨੇ ਬੇਰੁਜ਼ਗਾਰ ਫਿਰਦੇ ਨੇ, ਉਹਨਾਂ ਲਈ ਕੁਝ ਨਹੀਂ ਕਰਦੀਆਂ।
ਕੁਝ ਨਹੀਂ ਕਰਦੀਆਂ। ਨਹੀਂ ਕੁਝ ਕਰਦੀਆਂ। ਤੇਰੀ ਧੱਕੇ ਖਾਂਦੇ ਸੜਕਾਂ ਤੇ ਫਿਰਦੇ ਆ।
ਅੱਛਾ, ਕੋਈ ਬੇਰੁਜ਼ਗਾਰ ਫਿਰਦੇ ਨੇ, ਧਰਨੇ ਮੁਜ਼ਾਹਰੇ ਕਰਨੇ ਪੈਂਦੇ ਹਨਾ ਵਿਦੇਸ਼ਾਂ ਨੂੰ ਜਿਹੜੇ ਜਾ ਰਹੇ ਨੇ ਨੌਜਵਾਨ, ਉਹਨਾਂ ਬਾਰੇ ਕੀ ਕਹਿਣਾ?
ਹਾਂ ਹਾਂ। ਹਾਂ ਜੀ ਹਾਂ।
ਪੰਜਾਬ 'ਚ ਰਹਿ ਕੇ ਕੋਈ ਖੁਸ਼ੀ ਨਹੀਂ ਹੈ।
ਦੇਖੋ ਜੀ ਪੰਜਾਬ ਦੇ ਵਿੱਚ ਰਹਿਣਗੇ ਮਿਹਨਤ ਕਰਨਗੇ ਕਿੱਤਾਕਾਰੀ ਕਰਨਗੇ ਤਾਂ ਹੀ ਕੁਝ ਕਰਨਗੇ ਉਰੇ ਲੈ ਤੁਰਦੇ ਨੇ ਜ਼ਮੀਨਾਂ ਵੇਚ ਕੇ ਬ- ਉੱਥੇ ਵਗ ਜਾਂਦੇ ਨੇ।
ਅੱਛਾ ਜੀ,
ਜਦ ਉਹਨਾਂ ਕੋਲ ਕੋਈ ਕਿੱਤਾ ਹੀ ਨਹੀਂ ਹੈਗਾ ਜੇ ਉਰੇ ਕੋਈ ਕੰਮ ਮਾੜਾ ਮੋਟਾ ਸਿੱਖ ਕੇ ਜਾਊਗਾ ਪੜ੍ਹਿਆ ਲਿਖਿਆ ਹੋਊਗਾ ਨਾ ਤਾਂ ਹੀ ਉੱਥੇ ਕੰਮ ਕਰੂਗਾ ਕੁਛ ਨਾ ਕੁਛ।
ਅੱਛਾ,
ਨਹੀਂ ਉੱਥੇ ਦੇ ਪੈਸਾ ਬਰਬਾਦ ਕਰਕੇ ਮੁੜ ਕੇ ਫੇਰ ਆ ਜੂ ਵਿਦੇਸ਼ਾਂ 'ਚ ਜਾ ਕੇ।
ਵਿਦੇਸ਼ਾਂ 'ਚ ਜਾ ਕੇ। ਤੇ ਪਰ ਜਦੋਂ ਵਿਦੇਸ਼ਾਂ 'ਚ ਜਾਂਦੇ ਨੇ ਉਦੋਂ ਤਾਂ ਕੰਮ ਕਰ ਲੈਂਦੇ ਨੇ, ਪਰ ਇੱਥੇ ਰਹਿ ਕੇ ਕੰਮ ਘੱਟ ਕਰਦੇ ਨੇ, ਕਹਿੰਦੇ ਨੇ ਕਿ
ਉਰੇ ਤਾਂ ਫਿਰ ਕਹਿੰਦੇ ਕੁਛ ਨਹੀਂ ਉਰੇ ਤਾਂ
ਹੈ ਜੀ,
ਤੋੜਦੇ ਜੀ ਉਰੇ ਤਾਂ ਡੱਕਾ ਨਹੀਂ ਤੋੜਦੇ ਉੱਥੇ ਜਾ ਕੇ ਦਿਹਾੜੀਆਂ ਕਰਦੇ ਨੇ।
ਕੱਖ ਨਹੀਂ ਕਰਦੇ।
ਉੱਥੇ ਜਾ ਕੇ ਦਿਹਾੜੀਆਂ ਕਰਦੇ ਆ, ਉੱਥੇ ਕੋਈ ਸੰਗ ਸ਼ਰਮ ਨਹੀਂ ਲੱਗਦੀ।
ਦਿਹਾੜੀਆਂ ਕਰਦੇ ਨੇ ਸਾ ਕੋਈ ਸੰਗ ਸਰਫ ਨਹੀਂ ਹੈ।
ਇੱਥੇ ਜੇ ਕੋਈ
ਜੇ ਸਾ ਜੇ ਸਾਰੇ ਨੌਜਵਾਨ ਉਰੇ ਤੇ ਵਗ ਜਾਣਗੇ ਆਪਣੇ ਪੰਜਾਬ ਦਾ ਕੀ ਬਣੂਗਾ?
ਜੇ ਸਾਰੇ ਇੱਥੋਂ ਚਲੇ ਗਏ ਤੇ ਪੰਜਾਬ ਦਾ ਕੀ ਬਣੂਗਾ? ਪੰਜਾਬ ਦੇ ਵਿੱਚ ਕਿਹਨੇ ਰਹਿਣਾ ਹੈਗਾ? ਹਾਂ, ਸਹੀ ਗੱਲ ਹੈ ਜੀ ਨਾ।
ਹੈ ਜੀ ਦੇਖੋ ਜੀ ਨੌਜਵਾਨ ਜੇ ਉਰੇ ਆਪਣੇ ਹੱਥ ਦੀ ਮਿਹਨਤ ਕਰਨ ਤਕਨੀਕ ਕਰਨ ਉਰੀ ਉਹ, ਅ, ਵਿਦੇਸ਼ ਬਣ ਜਾਊਗਾ।
ਮੈਂ ਬਾਹਰ ਰਹਿ ਕੇ ਆਇਆ ਬਾਹਰ ਵੀ ਮੇਰਾ ਇਹੀ ਕੰਮ ਹੁੰਦਾ ਸੀ ਪਰ ਜਿੰਨ ਹਾਂ ਉਸਾਰੀ ਦਾ ਕੰਮ ਸੀ ਪਰ ਜਿੰਨਾ ਕੰਮ ਅਸੀਂ ਉੱਥੇ ਕਰਦੇ ਹਾਂ ਜੇ ਇੰਨਾ ਕੰਮ ਇੱਥੇ ਕਰੀਏ ਮੈਨੂੰ ਤਾਂ ਬਹੁਤ ਵਧੀਆ ਮੈਨੂੰ ਤਾਂ ਕਮਾਈ ਹੋ ਜਾਂਦੀ ਹੈ ਜੀ।
ਹੈ ਜੀ, ਅੱਛਾ ਜੀ, ਉਹ ਸਾਰੀ ਦਾ ਹੀ ਹੂੰ ਹੂੰ ਓਨੀ ਕਮਾਈ ਹੋ ਜਾਂਦੀ ਹੈ ਇੱਥੇ ਰਹਿ ਕੇ, ਹਨਾ?
ਹਾਂ ਜੀ ਹੋ ਜਾਂਦੀ ਹੈ ਹਾਂ ਜੀ ਇੱਥੇ ਹੋ ਜਾਂਦੀ ਹੈ ਜੀ।
ਠੀਕ ਹੈ ਜੀ, ਮਤਲਬ ਮਿਹਨਤਾਂ ਜਿਹੜੀਆਂ ਉਹ ਕਰਦੇ ਰਹਿਣਾ ਚਾਹੀਦਾ।
ਹਾਂ।
ਇਹੀ ਸਾਡੇ ਗੁਰੂ ਸਾਹਿਬਾਨ ਸਾਨੂੰ ਸਿੱਖਿਆ ਦੇ ਕੇ ਗਏ ਨੇ ਕਿ ਕਿਰਤ ਦੇ ਨਾਲ ਜ਼ਰੂਰ ਜੁੜਨਾਗਾ। ਇਸ ਪਿੰਡ ਦੇ ਲੋਕ ਕਿਰਤ ਦੇ ਨਾਲ ਜੁੜੇ ਹੋਏ ਨੇ ਤੇ ਸੁਨੇਹਾ ਵੀ ਇਸ ਵੀਰ ਨੇ ਵੀ ਦਿੱਤਾ, ਪਿੰਡ ਦੇ ਬਜ਼ੁਰਗਾਂ ਨੇ ਵੀ ਦਿੱਤਾ ਕਿ ਕਿਰਤ ਦੇ ਨਾਲ ਜੁੜਨਾਗਾ। ਹਾਂਜੀ ਦੋਸਤੋ, ਅੱਜ ਆਪਾਂ NAINA KOUT ਪਿੰਡ ਦੀ ਸੈਰ ਕੀਤੀ ਹੈ। ਇਸ ਪਿੰਡ ਦੇ ਵੱਖ-ਵੱਖ ਥਾਵਾਂ ਤੇ ਗਏ, ਵੱਖ-ਵੱਖ ਲੋਕਾਂ ਨੂੰ ਮਿਲੇ, ਇਸ ਪਿੰਡ ਦੀ ਜਾਣਕਾਰੀ ਇਕੱਠੀ ਕੀਤੀ। ਵੈਸੇ ਮੈਂ ਸ਼ੁਰੂਆਤ ਦੇ ਵਿੱਚ ਵੀ ਦੱਸ ਦਿੱਤਾ ਸੀ ਕਿ ਇਸ ਪਿੰਡ ਦਾ ਨਾਂ ਜਿਸ ਦੀ ਆਪਾਂ ਸੈਰ ਕਰ ਰਹੇ ਸੀ, ਇਹਦਾ ਨਾਂ NAIN KALAN ਗਾ, ਪਰ ਨੇੜੇ ਇੱਕ ਪਿੰਡ ਕੌਤ ਹੈ। ਦੋਨੇ ਪਿੰਡ ਲਾਗੇ-ਲਾਗੇ ਹੋਣ ਕਰਕੇ ਇੱਕ ਮੇਲਾ ਜਿਹੜਾ ਗੁੱਗਾ ਮਾੜੀ ਦਾ ਇੱਥੇ ਲੱਗਦਾ ਹੈਗਾ, ਇਸ ਕਰਕੇ NAINA KOUT ਕਰਕੇ ਇਸ ਪਿੰਡ ਨੂੰ ਜਾਣਿਆ ਜਾਂਦਾ ਹੈਗਾ। ਇਸ ਪਿੰਡ ਦੀ ਸੈਰ ਤੁਸੀਂ ਦੇਖੀ ਹੈ। ਆਪਣੇ ਪਿੰਡ ਵੀ ਜੇਕਰ ਇਸ ਟੀਮ ਨੂੰ ਬੁਲਾਉਣਾ ਚਾਹੁੰਦੇ ਹੋ ਤਾਂ ਸਾਡਾ ਨੰਬਰ ਤੁਹਾਡੀ ਟੀਵੀ ਸਕਰੀਨ ਤੇ ਆ ਰਿਹਾ ਹੈਗਾ। ਤੇ ਬਾਕੀ ਆਪਾਂ ਅਗਲੇ ਪਿੰਡ 'ਚ ਦੇਖਾਂਗੇ ਕਿ ਅਗਲੇ ਪਿੰਡ ਦੇ ਵਿੱਚ ਕਿਸ ਤਰ੍ਹਾਂ SATH ਜੁੜਦੀ ਹੈ ਜਾਂ ਨਹੀਂ ਜੁੜਦੀ। ਦਿਓ ਆਗਿਆ, ਸਤਿ ਸ਼੍ਰੀ ਅਕਾਲ ਦੋਸਤੋ।